ਜੇਲ੍ਹਾਂ ਦੇ ਵਿੱਚ ਜਾ ਕੇ ਵੇਖੋ, ਦਾਜ ਮੰਗਿਆ ਵੀ ਨਹੀਂ ਹੁੰਦਾਗਾ ਸਹੁਰਿਆਂ ਨੇ ਤੇ ਉਹਨਾਂ ਤੇ ਦਾਜ ਦੇ ਕੇਸ ਪਾਏ ਵੇ ਆ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਜੀ।
ਸਭ ਤੋਂ ਪਹਿਲਾਂ ਲੜਕਾ ਤੇ ਲੜਕੀ ਕੋਈ ਵੀ ਜ਼ਿੰਮੇਵਾਰ ਹੋ ਸਕਦਾ ਹੈ, ਲੜਕੀ ਵੀ ਜ਼ਿੰਮੇਵਾਰ ਬਰਾਬਰ ਹੋ ਸਕਦੀ ਹੈ ਤੇ ਲੜਕਾ ਵੀ।
ਹੂੰ ਹੂੰ
ਬੱਚਿਆਂ ਨੂੰ ਮਾਪੇ ਨਾਲ ਸੰਸਕਾਰ ਨਹੀਂ ਦੇ, ਉਹ ਸੰਸਕਾਰ ਮਿਲਦੇ ਸੀ ਸਾਂਝੇ ਪਰਿਵਾਰਾਂ 'ਚ।
ਹੂੰ ਹੂੰ
ਤੇ ਲੜਕੀਆਂ ਲਈ ਤਾਂ ਜਿਹੜਾ ਸਾਂਝਾ ਪਰਿਵਾਰ ਆ ਉਹ ਵਰਦਾਨ, ਕਿਉਂਕਿ ਔਰਤ ਨੂੰ ਪਰਮਾਤਮਾ ਨੇ ਸਹਿਣਸ਼ੀਲਤਾ ਹੀ ਇੰਨੀ ਦਿੱਤੀ ਵੀ।
ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਇੱਕ ਵਾਰ ਫੇਰ ਤੋਂ ਮੈਡਮ ਰਣਵੀਰ ਕੌਰ ਜੀ ਦੇ ਨਾਲ। ਜਿਹੜੀ ਭਾਰਤ ਦੀ ਸੰਸਕ੍ਰਿਤੀ ਹੈਗੀ, ਉਹਦੇ ਵਿੱਚ ਪਹਿਲਾਂ ਜਿਹੜੇ ਜ਼ਮਾਨਾ ਸੀਗਾ ਜਾਂ ਕਹਿ ਲਓ ਪੁਰਾਣਾ ਸਮਾਂ ਸੀਗਾ, ਉਸ ਦੇ ਵਿੱਚ ਕਦੇ ਵੀ ਤਲਾਕ ਸ਼ਬਦ ਆ ਜਿਹੜਾ ਉਹ ਸ਼ਾਇਦ ਨਹੀਂ ਸੁਣਿਆ ਗਿਆ ਸੀ। ਇਹ ਪੱਛਮੀ ਸ਼ਬਦ ਕਹਿ ਲਓ ਆਪਾਂ ਕਿ ਪੱਛਮ ਦੇ ਦੇਸ਼ਾਂ ਵੱਲੋਂ ਸ਼ਬਦ ਆ ਜਿਹੜਾ ਇਹ ਆਇਆ ਹੋਇਆਗਾ divorce ਦਾ ਜਾਂ ਕਹਿ ਲਓ ਤਲਾਕ ਦਾ, ਕਿਉਂਕਿ Punjab ਦੀ, ਭਾਰਤ ਦੀ ਕਦੇ ਵੀ ਜਿਹੜੀ ਸੰਸਕ੍ਰਿਤੀ ਆ, ਸੱਭਿਆਚਾਰ ਆ, ਉਹ ਇਸ ਦੇ ਇਹਨੂੰ ਪ੍ਰਵਾਨ ਨਹੀਂ ਕਰਦਾ। ਪਰੰਤੂ ਅੱਜ ਕੱਲ੍ਹ ਵਰਤਮਾਨ ਸਮੇਂ ਦੇ ਵਿੱਚ ਜੇਕਰ ਆਪਾਂ ਵੇਖੀਏ ਤਾਂ ਜਿਹੜਾ divorce ਆ ਇਹ ਬਹੁਤ ਤਾਦਾਦ ਦੇ ਵਿੱਚ, ਬਹੁਤ ਵੱਡੀ ਮਾਤਰਾ ਦੇ ਵਿੱਚ ਵਧਦਾ ਜਾ ਰਿਹਾ ਹੈਗਾ। ਆਮ ਪਰਿਵਾਰਾਂ ਦੇ ਵਿੱਚ ਜਦੋਂ ਵੀ ਤੁਸੀਂ ਆਪਣੇ ਪਿੰਡ, ਆਪਣੇ ਆਂਢ ਗੁਆਂਢ ਦੇ ਵਿੱਚ ਨਜ਼ਰ ਮਾਰੋਗੇ ਤਾਂ ਤੁਹਾਨੂੰ ਕੋਈ ਨਾ ਕੋਈ ਪਰਿਵਾਰ ਜ਼ਰੂਰ ਐਸਾ ਲੱਭ ਜਾਵੇਗਾ ਜਿਸ ਦੇ ਘਰ ਦੇ ਵਿੱਚ ਇਹ ਅਲਾਮਤ ਪਹੁੰਚ ਚੁੱਕੀ ਹੈਗੀ, ਯਾਨੀ ਕਿ ਦੋ ਪਰਿਵਾਰ ਆ ਜਿਹੜੇ ਉਹ ਵੱਖ ਹੋ ਚੁੱਕੇ ਨੇਗੇ। ਉਹਦੇ ਕਾਰਨ ਕੀ ਨੇ ਜਾਂ ਉਸ ਦੇ ਪਿੱਛੇ ਹੋਰ ਕੀ ਕੀ ਗੱਲਾਂ ਜਿਹੜੀਆਂ ਨੇ ਕੰਮ ਕਰਦੀਆਂ ਨੇ, ਉਹ ਅੱਜ ਆਪਾਂ ਮੈਡਮ ਰਣਵੀਰ ਕੌਰ ਰਾਣਾ ਜੀ ਦੇ ਨਾਲ ਸਾਂਝੀਆਂ ਕਰਾਂਗੇ। ਸਵਾਗਤ ਕਰਦੇ ਹਾਂ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜੀ ਇਹ ਵਿਸ਼ਾ ਬੜਾ ਗੰਭੀਰ ਬਣ ਚੁੱਕਿਆ ਹੈ। ਤਲਾਕ ਹੈ ਜਿਹੜਾ, ਇਹ ਵਿਸ਼ਾ ਸਮਾਜ ਦੇ ਉੱਤੇ ਇੱਕ ਕਲੰਕ ਹੈ ਤੇ ਇਹਨੂੰ ਆਪਾਂ ਬੁੱਧੀਜੀਵੀ ਲੇਖਕਾਂ ਤੇ ਪ੍ਰੋਫੈਸਰਾਂ ਤੇ ਸਮਾਜ ਸੇਵੀਆਂ ਦਾ ਇਹਦੇ ਵੱਲ ਧਿਆਨ ਦੇਣਾ ਬਣਦਾ ਹੀ ਬਣਦਾ ਹੈ।
ਹੂੰ ਬਿਲਕੁਲ। ਹੂੰ
ਤੇ ਸਭ ਤੋਂ ਪਹਿਲਾਂ ਤਾਂ ਮੈਂ ਇਸ ਵਿਸ਼ੇ ਨੂੰ ਇਹ ਕਹੂੰਗੀ ਵੀ ਇਹਦੇ ਬਹੁਤ ਜ਼ਿਆਦਾ ਕਾਰਨ ਹੈ।
ਹੂੰ
ਤਲਾਕ ਦੇ ਇੱਕ ਕਾਰਨ ਨਹੀਂ ਹੈਗਾ, ਇਹਦੇ ਬਹੁਤ ਜ਼ਿਆਦਾ ਕਾਰਨ ਹੈ ਤੇ ਇਹਨਾਂ ਕਾਰਨਾਂ ਨੂੰ ਘੋਖਣਾ ਬਹੁਤ ਜ਼ਰੂਰੀ।
ਹੂੰ ਬਿਲਕੁਲ ਜੀ।
ਸਭ ਤੋਂ ਪਹਿਲਾਂ ਲੜਕਾ ਤੇ ਲੜਕੀ ਕੋਈ ਵੀ ਜ਼ਿੰਮੇਵਾਰ ਹੋ ਸਕਦਾ ਹੈ, ਲੜਕੀ ਵੀ ਜ਼ਿੰਮੇਵਾਰ ਬਰਾਬਰ ਹੋ ਸਕਦੀ ਹੈ ਤੇ ਲੜਕਾ ਵੀ।
ਹੂੰ ਹੂੰ
ਮੈਨੂੰ ਇਉਂ ਲੱਗਦਾ ਵੀ ਸੋਸ਼ਲ ਸਾਇੰਸ ਦੀ ਘਾਟ ਹੈ।
ਹੂੰ
ਸਭ ਤੋਂ ਵੱਡਾ ਇਹ ਕਾਰਨ ਹੈ ਵੀ ਬੱਚਿਆਂ ਨੂੰ ਮਾਪੇ ਨਾਲ ਸੰਸਕਾਰ ਨਹੀਂ ਦੇ, ਉਹ ਸੰਸਕਾਰ ਮਿਲਦੇ ਸੀ ਸਾਂਝੇ ਪਰਿਵਾਰਾਂ 'ਚ।
ਹੂੰ ਬਿਲਕੁਲ। ਹੂੰ
ਸਾਂਝੇ ਪਰਿਵਾਰ ਬਿਲਕੁਲ ਖਤਮ ਹੋ ਚੁੱਕੇ ਹੈ ਤੇ ਤੁਸੀਂ ਇੱਕ ਪਿੰਡ ਦੇ ਵਿੱਚੋਂ ਇੱਕ ਘਰ ਮਸਾਂ ਪਾਲੋਗੇ ਵੀ ਜਿਹੜਾ ਪਰਿਵਾਰ ਇਕੱਠਾ ਹੈ।
ਹੂੰ ਹੂੰ ਬਿਲਕੁਲ ਜੀ।
ਉਹ ਇਕੱਠਾ ਪਰਿਵਾਰ ਜਿਹੜਾ ਹੈਗਾ, ਉਹਨਾਂ ਬੱਚੇ ਉਹਨਾਂ ਪਰਿਵਾਰਾਂ ਦੇ ਜਿਹੜੇ ਬੱਚੇ ਹੋਣਗੇ ਉਹ ਬਹੁਤ ਵਧੀਆ ਹੋਣਗੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸਹਿਣਸ਼ੀਲਤਾ ਹੋਊਗੀ ਤੇ ਉਹਨਾਂ ਪਰਿਵਾਰਾਂ ਦੇ ਵਿੱਚ ਇੱਕ ਠਰਮਾ ਹੋਊਗਾ, ਇੱਕ ਅਪਣੱਤ ਹੋਊਗੀ, ਇੱਕ ਮੇਰ ਹੋਊਗੀ।
ਹੂੰ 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 ਹੂੰ
ਤੇ ਲੜਕੀਆਂ ਲਈ ਤਾਂ ਜਿਹੜਾ ਸਾਂਝਾ ਪਰਿਵਾਰ ਆ ਉਹ ਵਰਦਾਨ, ਕਿਉਂਕਿ ਲੜਕੀਆਂ ਨੇ ਆਪਣੇ ਪੇਕਿਆਂ ਦਾ ਘਰ ਛੱਡ ਕੇ ਸਹੁਰੇ ਪਰਿਵਾਰ 'ਚ ਜਾਣਾ ਹੁੰਦਾ ਹੈ, ਉੱਥੋਂ ਦੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਸਾਂਭਣੀਆਂ ਹੁੰਦੀਆਂ।
ਹੂੰ ਹੂੰ ਹੂੰ
ਮੈਨੂੰ ਇੱਕ ਵਾਰੀ ਇੱਕ ਮੇਰੀ ਅਧਿਆਪਕਾ ਨੇ ਦੱਸਿਆ ਸੀ ਕਿ ਵੀ ਜਿਹੜੇ ਇਹ ਪਰਿਵਾਰ ਬਚਾਏ ਵੇ ਆ ਨਾ, ਇਹ ਔਰਤਾਂ ਦੇ ਬਚਾਏ ਹੋਏ, ਨਹੀਂ ਤਾਂ ਇਹ ਅੱਸੀ ਪਰਸੈਂਟ ਕਹਿੰਦੀ ਇਹ ਤਲਾਕ ਹੀ ਤੁਰੇ ਫਿਰਦੇ ਆ ਵੀ ਜਿਹੜੇ, ਪਰ ਇਹਨਾਂ ਕੋਲ ਇਹ ਫਤਵਾ ਹੈ ਨਹੀਂਗਾ।
ਹੂੰ ਬਿਲਕੁਲ, ਚਾਚੀਆਂ ਤਾਈਆਂ ਦੇ। ਹੂੰ ਹੂੰ
ਤਾਂ ਮੈਂ ਉਸ ਨੂੰ ਬੜੀ ਲਾਈਟਲੀ ਲਿਆ ਸੀ। ਜਦੋਂ ਫਿਰ ਉਮਰ ਦੀ ਮੈਚੁਰਿਟੀ ਆ ਗਈ ਤੇ ਵਾਕਿਆ ਹੀ ਲੱਗਿਆ ਵੀ ਸੱਚੀ ਗੱਲ ਹੈ ਵੀ ਔਰਤਾਂ ਦਾ ਇਹਦੇ ਵਿੱਚ ਬਹੁਤ ਵੱਡੀ ਕੁਰਬਾਨੀ, ਕਿਉਂਕਿ ਔਰਤ ਨੂੰ ਪਰਮਾਤਮਾ ਨੇ ਸਹਿਣਸ਼ੀਲਤਾ ਹੀ ਇੰਨੀ ਦਿੱਤੀ ਵੀ ਸੀ ਤੇ ਮਰਦ ਦੇ ਨਾਲ ਉਹ ਨਿਮ ਕੇ ਚੱਲਦੀ ਸੀ।
ਹੂੰ ਕੁਰਬਾਨੀ ਆ। ਹੂੰ ਹੂੰ
ਪਰ ਦੂਜਾ ਕਾਰਨ ਇਹ ਬਣ ਗਿਆ ਵੀ ਲੜਕੀਆਂ ਪੜ੍ਹ ਇੰਨਾ ਗਈਆਂ, ਲੜਕੀਆਂ ਪੜ੍ਹਨ ਦੇ ਨਾਲ ਲੜਕੀਆਂ ਉੱਥੇ ਸਿਰਫ ਲੈਣ ਲੈਣ ਦਾ ਹੱਕ ਸਮਝਣ ਲੱਗ ਪਈਆਂ, ਦੇਣ ਦਾ ਹੱਕ ਉੱਥੇ ਨਹੀਂ ਸਮਝਦੀਆਂ।
ਹੂੰ ਹੂੰ ਬਰਾਬਰ ਦੀ ਧਿਰ ਬਣ ਗਈ।
ਬਰਾਬਰ ਦੀ ਧਿਰ ਬਣਨ ਕਰਕੇ ਉਹ ਕਹਿੰਦੀਆਂ ਵੀ ਅਸੀਂ ਤਾਂ ਜੋ ਕੁਛ ਹਾਂ ਅਸੀਂ ਹਾਂ।
ਹੂੰ ਹੂੰ
ਤੁਸੀਂ ਇਹ ਦੇਖ ਲਓ, ਕੋਰਟ ਕਚਹਿਰੀਆਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਜਾ ਕੇ ਵੇਖੋ, ਦਾਜ ਮੰਗਿਆ ਵੀ ਨਹੀਂ ਹੁੰਦਾਗਾ, ਸਹੁਰਿਆਂ ਨੇ ਤੇ ਉਹਨਾਂ ਤੇ ਦਾਜ ਦੇ ਕੇਸ ਪਾਏ ਵੇ ਆ, ਉਹਨਾਂ ਦੇ ਉੱਤੇ ਆਚਰਣ ਦੇ ਕੇਸ ਪਾਏ ਵੇ ਆ, ਤਾਂ ਉਹ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਭੁਗਤ ਰਹੇ।
ਹੂੰ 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 ਬਿਲਕੁਲ। ਹੂੰ ਬਹੁਤ ਸਾਰੀਆਂ ਖਬਰਾਂ ਸੁਣਦੇ ਹਾਂ ਜੀ ਆਪਾਂ। ਹੂੰ ਭੁਗਤ ਰਹੇ ਨੇ ਵਿੱਚ ਵਿਚਾਰੇ। ਕਈ ਵਾਰ ਪਰਿਵਾਰ ਦੇ ਵਿੱਚ ਦੇਖਦੇ ਹਾਂ ਆਪਾਂ, ਸੱਸ ਜ਼ਿੰਮੇਵਾਰ ਨਹੀਂ ਹੁੰਦੀ, ਸਹੁਰਾ ਕੋਈ ਜ਼ਿੰਮੇਵਾਰ ਨਹੀਂ ਹੁੰਦਾ ਗਾ, ਪਰੰਤੂ ਨਾਲ ਹੀ ਫਸੇ ਹੋਏ ਹੁੰਦੇ ਨੇ ਉਹ ਵੀ।
ਤੇ ਕਈ ਕਈ ਵਾਰੀ ਲੜਕੀਆਂ ਦੇ ਮਾਵਾਂ ਜ਼ਿੰਮੇਵਾਰ ਹੈ।
ਬਿਲਕੁਲ।
ਉਹ ਇਉਂ ਜਦੋਂ ਪਰਿਵਾਰ 'ਚ ਉੱਚੀਆਂ ਨੀਵੀਆਂ ਹਰ ਇੱਕ ਪਰਿਵਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਰਹਿੰਦੀਆਂ।
ਹੁੰਦੀਆਂ ਰਹਿੰਦੀਆਂ ਨੇ।
ਲੜਕੀਆਂ ਨੂੰ ਥੋੜੀ ਜੀ ਇੱਕ ਜਿਹੜਾ ਸੋਸ਼ਲ ਮੀਡੀਆ ਆ ਗਿਆ, ਫੋਨ ਆ ਗਏ, ਫਟਾਫਟ ਗੱਲ ਪੇਕੀ ਬਚਾਉਣ ਦੀ ਗੱਲ ਕਰਦੀਆਂ ਕੁੜੀਆਂ।
ਹੂੰ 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 ਹੂੰ
ਮਾਵਾਂ ਦੇ ਵਿੱਚ ਕਈ ਵਾਰੀ ਇੰਨੀ ਸਾਰੀਆਂ ਮਾਵਾਂ ਗਲਤ ਨਹੀਂ ਹੋ ਸਕਦੀਆਂ। ਕਈ ਮਾਵਾਂ ਕਹਿਣਗੀਆਂ ਨਹੀਂ ਤੂੰ ਇੱਕ ਦਾ ਜਵਾਬ ਦੋ ਦੇ, ਅਸੀਂ ਹੈਗੇ ਤੇਰੇ ਨਾਲ, ਚੱਲ ਵੇਖੀ ਚਲੂ ਜਿੱਥੇ ਚੱਲਣਾ।
ਬਿਲਕੁਲ ਜੀ। ਹੂੰ ਹੂੰ
ਇਹ ਬਹੁਤ ਵੱਡਾ ਗੰਭੀਰ ਮਸਲਾ ਹੈ।
ਹੂੰ
ਇਹਦੇ ਉੱਤੇ ਮਤਲਬ ਇੰਨਾ ਸੋਚ ਵਿਚਾਰ ਕਰਨ ਦੀ ਲੋੜ ਹੈ ਵੀ ਜਦੋਂ ਇੱਕ ਵਾਰੀ ਪਰਿਵਾਰ ਟੁੱਟ ਜਾਂਦਾ ਨਾ, ਫਿਰ ਉਹਨੂੰ ਜੋੜਨਾ ਬਹੁਤ ਔਖਾ ਹੋ ਜਾਂਦਾ ਹੈ।
ਹੂੰ ਹੂੰ ਦੁਬਾਰੇ ਸਿਰੇ ਤੋਂ ਗੱਲ ਬਣਾਉਣੀ।
ਜਿਹੜੀ ਪਹਿਲੀ ਵਾਰੀ ਗੱਲ ਹਾਂ ਬਲਜੀਤ ਸਿੰਘ ਬਣ ਜੇ ਨਾ ਪਹਿਲਾਂ ਵਾਲੀ, ਉਹ ਜਿਹੜੀ ਦੂਜੀ ਵਾਰੀ ਗੱਲ ਬਣਦੀ ਆ ਉਹ ਬਣਦੀ ਹੋਈ ਨਹੀਂ।
ਹੂੰ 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 ਉਹ ਜੋੜ ਮੇਲ ਹੀ ਨਹੀਂ ਖਾਂਦੇ।
ਸਾਡੇ ਆਪ ਦੇ ਪਰਿਵਾਰ ਦੇ ਵਿੱਚ ਇਹ ਘਟਨਾ ਹੋਈ ਹੈ, ਸੱਚੀਆਂ ਘਟਨਾਵਾਂ ਮੇਰੇ ਕੋਲੇ ਹੈ।
ਹੂੰ ਸੁਣਾਓ ਜੀ, ਸਾਂਝੀਆਂ ਕਰੋ। ਹੂੰ
ਹਾਂ ਵੀ ਇੱਕ ਸਾਡੇ ਪਰਿਵਾਰ ਦੀ ਇੱਕ ਲੜਕੀ ਵਿਆਹੀ ਸੀ, ਉਹ ਲੜਕਾ ਬਿਲਕੁਲ ਹੀ ਗਲਤ ਸੀ।
ਹੂੰ ਹੂੰ।
ਘਰਦਿਆਂ ਨੂੰ ਪਤਾ ਸੀ ਸਾਰਾ ਕੁਝ, ਉਹਨਾਂ ਨੇ ਇਹ ਸੋਚਿਆ ਵੀ ਇਹ ਵਿਆਹ ਤੋਂ ਬਾਅਦ ਸੁਧਰ ਜੂ,
ਅੱਛਾ। ਹੂੰ। ਹੂੰ, ਜਿਵੇਂ ਆਪਣੇ ਆਮ ਗੱਲ ਹੁੰਦੀ ਹੈਗੀ, ਮੁੰਡਾ ਨਸ਼ੇ ਕਰਦਾ, ਮੁੰਡਾ ਨਸ਼ੇ ਕਰਦਾ, ਅਗਲਾ ਕਹਿੰਦਾ ਵਿਆਹੋ ਯਾਰ ਇਹਨੂੰ।
ਮੁੰਡਾ ਵਿਆਹ ਦੋ, ਹਾਂ ਮੁੰਡਾ ਵਿਆਹ ਦੋ, ਹਾਂ ਮੁੰਡਾ ਵਿਆਹ ਦੋ ਇਹਨੂੰ, ਇਹ ਨਸ਼ੇ ਛੱਡ ਜੂਗਾ, ਇਹ ਲੀਹ ਤੇ ਆ ਜੂਗਾ, ਇਹਦਾ ਪਰਿਵਾਰ 'ਚ ਪਿਆਰ ਪੈ ਜੂਗਾ, ਬੱਚੇ ਹੋ ਜਾਣਗੇ,
ਹੂੰ। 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 ਵੀ ਜੇ ਸਿੱਧਾ ਕਰਨਾ ਮੁੰਡੇ ਨੂੰ ਤਾਂ ਵਿਆਹ ਕਰ ਦਿਓ ਉਹਦਾ।
ਵਿਆਹ ਕਰ।
ਹੂੰ।
ਉਹ ਨਹੀਂ ਹੋਇਆ, ਨਹੀਂ ਹੋਇਆ।
ਹੂੰ।
ਸਾਡੀ ਉਸ ਜਾਣਕਾਰ ਲੜਕੀ ਨੇ ਇੰਨੀ ਔਖ ਝੱਲੀ, ਉਹਨੇ ਘੱਟੋ ਘੱਟ ਅੱਠ ਸਾਲ, ਪੰਜ ਸਾਲ ਤਾਂ ਸਾਨੂੰ ਦੱਸਿਆ ਹੀ ਨਹੀਂ।
ਹੂੰ। ਹੂੰ। ਅੱਛਾ ਜੀ।
ਸੰਪਰਕ ਦੇ ਵਿੱਚ ਸਾਡੇ ਸੀਗੀ ਲੜਕੀ ਹਾਲਾਂਕਿ, ਪਰ ਉਹਨੇ ਸਾਨੂੰ ਦੱਸਿਆ ਨਹੀਂ।
ਹੂੰ। ਹੂੰ।
ਫਿਰ ਤਿੰਨ ਕੁ ਸਾਲ ਸਾਡਾ ਉਹ ਮਤਲਬ ਇਕੱਠੇ ਹੁੰਦੇ ਰਹੇ, ਮੀਟਿੰਗਾਂ ਹੁੰਦੀਆਂ ਰਹੀਆਂ, ਕਿਸੇ ਪਾਸੇ ਗੱਲ ਨਾ ਲੱਗੀ, ਹਾਰ ਕੇ ਤਲਾਕ ਲੈਣਾ।
ਹੂੰ। ਹੂੰ। ਹੂੰ।
ਤਲਾਕ ਸ਼ਬਦ ਤਾਂ ਇੱਕ ਲੜਕੀ ਦੇ ਮੱਥੇ ਦੇ ਉੱਤੇ ਕਲੰਕ ਹੈ ਜੀ।
ਹੂੰ।
ਉਹ ਬੱਚੇ ਦੀ ਮਾਂ ਸੀ,
ਹੂੰ, ਤੇਰੇ ਭੁੱਖ ਤੇਰੇ ਬੱਚੇ ਵੀ ਨੇ।
ਰੀਮੈਰਿਜ ਕਰਨ ਲੱਗੇ, ਉਹ ਗੱਲ ਨਾ ਬਣੇ।
ਹੂੰ। ਹੂੰ।
ਕੋਈ ਵੀ ਲੜਕਾ ਨਹੀਂ ਚਾਹੁੰਦਾ ਗਾ ਵੀ ਮੈਂ ਕਿਸੇ ਦੀ ਬੱਚੀ ਦਾ ਜ਼ਿੰਮੇਵਾਰ ਬਣਾ ਜਾਂ ਬੱਚੇ ਦਾ ਜ਼ਿੰਮੇਵਾਰ ਬਣਾ।
ਹੂੰ। ਹੂੰ। ਹੂੰ, ਬਿਲਕੁਲ।
ਉਹ ਲੜਕੀ ਹੁਣ ਵਿਚਾਰੀ ਬਿਲਕੁਲ ਇਕੱਲੀ ਹੈ, ਜ਼ਿੰਦਗੀ ਦਾ ਭਾਰ ਢੋਣਾ ਉਹਨੂੰ ਬਹੁਤ ਔਖਾ ਹੋ ਜਾਣਾ ਹੈ, ਖਾਸ ਕਰਕੇ ਬੁਢੇਪੇ ਦੇ ਵਿੱਚ।
ਹੂੰ। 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 ਬੁਢੇਪੇ ਦੇ ਵਿੱਚ, ਸਹੀ ਗੱਲ ਹੈ ਜੀ। ਔਰ ਬੁਢੇਪੇ ਦੇ ਵਿੱਚ ਜੀਵਨ ਸਾਥੀ ਦੀ ਲੋੜ ਹੁੰਦੀ ਹੈ।
ਇਹ ਕੱਲ ਹਾਂ ਇਹ ਹਾਂ ਇਹ ਇਕੱਲਿਆਂ ਤੋਂ ਬੁਢੇਪਾ ਨਿਕਲਣਾ ਬਹੁਤ ਔਖਾ ਹੁੰਦਾ, ਜਵਾਨੀ ਨਿਕਲ ਜਾਂਦੀ ਹੁੰਦੀ ਹੈ।
ਹੂੰ।
ਤੇ ਇਸ ਵਿਸ਼ੇ ਦੇ ਉੱਤੇ ਮੈਂ ਆਪਣੀ ਯਾਦਾਂ ਦੇ ਸਰਨਾਮੇ ਦੇ ਵਿੱਚ ਇੱਕ ਲਿਖਿਆ ਸੀ ਕਵਿਤਾ, ਤੇ ਮੈਂ ਉਹ ਤੁਹਾਨੂੰ ਸੁਣਾਉਣਾ ਚਾਹੁੰਦੀ ਹਾਂ ਵੀ ਜੇ ਕਿਸੇ ਨੂੰ ਉਹਦਾ ਸੇਧ ਮਿਲ ਜੇ।
ਹੂੰ। ਹਾਂਜੀ, ਜ਼ਰੂਰ। ਬਿਲਕੁਲ।
ਇੱਕ ਲੜਕਾ ਤੇ ਲੜਕੀ ਜਦੋਂ ਕੁਆਰੇ ਹੁੰਦੇ ਆ, ਉਹ ਇੰਨੇ ਵਾਅਦੇ ਕਰ ਲੈਂਦੇ ਆ, ਤੇ ਫਿਰ ਉਹਦੇ ਵਿੱਚ ਲੜਕੇ ਦਾ ਖੈਰ ਬਹੁਤ ਸੋਹਣਾ ਰੋਲ ਹੈ ਤੇ ਲੜਕੀ ਦਾ ਵੀ ਬਹੁਤ ਵਧੀਆ।
ਹੂੰ। ਹੂੰ।
ਚੰਦ ਕੁ ਸ਼ਬਦ ਹੈ ਮੇਰੇ ਕੋਲ ਕਵਿਤਾ ਦੇ।
ਹੂੰ, ਲਾਜ਼ਮੀ ਸਾਡੇ ਨਾਲ ਸਾਂਝੇ ਕਰੋ ਜੀ।
ਹਾਂਜੀ, ਤਲਾਕ ਹੈ ਉਹਦੇ ਕਵਿਤਾ ਦਾ ਨਾਂ। ਉਹ ਕੋਈ ਸਮਾਂ ਸੀ, ਉਹ ਕੋਈ ਸਮਾਂ ਸੀ ਜਦੋਂ ਉਹਦੇ ਮੂੰਹੋਂ ਨਿਕਲਿਆ ਹਰ ਸ਼ਬਦ ਵੀ ਗੀਤ ਸੀ।
ਹੂੰ।
ਇਹ ਲੜਕਾ ਕਹਿੰਦਾ, ਇਉਂ ਲੱਗਦਾ ਸੀ ਕਿ ਸੂਰਜ ਦੀਆਂ ਕਿਰਨਾਂ ਤੇ ਸਾਗਰ ਦੀਆਂ ਛੱਲਾਂ ਗਲਵੱਕੜੀ ਪਾ ਕੇ ਨੱਚ ਰਹੀਆਂ ਹੋਣ, ਉਹਨਾਂ ਦੀ ਜ਼ਿੰਦਗੀ ਐਂ ਲੰਘ ਰਹੀ ਸੀ।
ਹੂੰ, ਕਿਆ ਬਾਤ ਹੈ ਜੀ। ਹੂੰ, ਠੀਕ ਹੈ ਜੀ। ਹੂੰ। ਹੂੰ।
ਮੀਂਹ ਪੈਣ ਤੋਂ ਬਾਅਦ ਚੀਚ ਵਹੁਟੀਆਂ ਦੇ ਝੁੰਡ ਦਿਲ ਨੂੰ ਖਿੱਚ ਪਾਉਂਦੇ ਸਨ।
ਹੂੰ।
ਜਦੋਂ ਉਹਦਾ ਇੱਕ ਅੱਥਰੂ ਡਿੱਗਦਾ ਤਾਂ ਲੱਗਦਾ ਸੀ ਕਿ ਕਹਿਰ ਹੋ ਗਿਆ, ਜੇ ਹੱਸਦੀ ਸੀ ਤਾਂ ਲੱਗਦਾ ਸੀ ਕਿ ਰੱਬ ਮਿਹਰ ਹੋ ਗਿਆ।
ਹੂੰ। ਹੂੰ। ਹੂੰ।
ਰਾਹਾਂ ਤੋਂ ਸਾਹਾਂ 'ਚ ਆ ਰਲਣ ਦਾ ਮੇਰਾ ਬੁਲਾਵਾ, ਹਿੱਕ ਠੋਕ ਕੇ ਕੀਤਾ ਦਾਅਵਾ, ਹੁਣ ਹਾਮੀ ਭਰਦੇ ਉਹਦੇ ਬੋਲ ਮੇਰੇ ਲਈ ਕਲਾ ਬਣ ਗਏ।
ਹੂੰ। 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 ਹੂੰ, ਕਿਆ ਬਾਤ ਹੈ ਜੀ।
ਦੁਨੀਆ ਪਿੱਛੇ ਤੇ ਅਸੀਂ ਅੱਗੇ ਸੀ, ਵਕਤ ਨੇ ਅਜਿਹਾ ਪਲਟਾ ਖਾਧਾ, ਮੈਂ ਦੇਵ ਤੋਂ ਦੈਂਤ ਬਣ ਗਿਆ।
ਹੂੰ। ਹੂੰ, ਆ ਗਿਆ ਮੋੜ। ਹੂੰ।
ਉਹ ਉਵੇਂ ਸਹਿ ਰਹੀ ਸੀ ਜਿਵੇਂ ਮੇਰੀ ਮਾਂ ਮੇਰੇ ਬਾਪੂ ਦੇ ਮਰਦਾਨਗੀ ਖੰਗੂਰੇ ਝੱਲਦੀ ਸੀ।
ਹੂੰ। ਹੂੰ, ਚੱਲਦੀ ਸੀ।
ਜਿਹੜੇ ਸ਼ਬਦ ਮੈਂ ਕਦੇ ਉਹਦੀ ਇਬਾਦਤ 'ਚ ਕਹੇ ਸੀ, ਤੂੰ ਮੇਰੀ ਜ਼ਿੰਦਗੀ, ਤੂੰ ਮੇਰੀ ਬੰਦਗੀ, ਤੇਰੀ ਖਿਦਮਤ ਮੇਰੀ ਕਿਸਮਤ, ਉਹ ਸਭ ਉੱਡ ਪੁੱਡ ਗਏ।
ਹੂੰ। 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 ਹੂੰ।
ਉਹ ਕੁੜੀ ਜੋ ਇੱਕ ਲਹਿਰ ਸੀ, ਜੋ ਖਿੜੀ ਦੁਪਹਿਰ ਸੀ, ਮਿੱਟੀ ਦਾ ਗੀਤ ਬਣ ਗਈ।
ਹੂੰ। ਹੂੰ। ਹੂੰ।
ਫਿਰ ਮੇਰਾ ਪੱਥਰ ਦਿਲ ਪੰਘਰ ਗਿਆ।
ਹੂੰ।
ਕਿਹਾ ਕੁਝ ਤਾਂ ਬੋਲ।
ਹੂੰ।
ਕਹਿੰਦੀ ਕੀ ਬੋਲਾਂ, ਬੋਲ ਸਕਦੀ ਹਾਂ, ਨਿਆਂ ਦੇ ਬੂਹੇ ਖੜ ਸਕਦੀ ਹਾਂ, ਅਣਖ ਤਾਂ ਹੈ ਮੇਰੇ ਵੀ ਪੱਲੇ, ਹਰ ਗੱਲ ਉੱਤੇ ਅੜ ਸਕਦੀ।
ਹੂੰ।
ਫਿਰ ਪਤਾ ਕੀ ਹੋਵੇਗਾ?
ਹੂੰ।
ਤੇਰੇ ਤੇ ਮੇਰੇ ਹੱਥ ਤਲਾਕ ਲਿਖਿਆ ਇੱਕ ਫਤਵਾ ਹੋਵੇਗਾ।
ਹੂੰ।
ਪਰ ਮੈਂ ਉਹ ਬਾਲ ਵੀ ਵੇਖੇ ਨੇ ਜਿਨ੍ਹਾਂ ਦੇ ਮਾਪੇ ਤਲਾਕ ਲੈ ਗਏ, ਬੱਚਿਆਂ ਦਾ ਉਹ ਬਚਪਨ ਖਾ ਗਏ।
ਹੂੰ। ਹੂੰ।
ਇਸ ਲਈ ਮੈਂ ਆਪਣੇ ਬੱਚਿਆਂ ਤੇ ਸਮਾਜ ਲਈ ਆਪਣੀ ਜ਼ਮੀਰ ਦੀ ਕੁਰਬਾਨੀ ਦੇ ਕੇ ਇਹਨਾਂ ਨੂੰ ਸੁਨਹਿਰਾ ਭਵਿੱਖ ਦੇ ਰਹੀ ਹਾਂ।
ਹੂੰ। ਦੇ ਰਹੀ ਹਾਂ।
ਤੂੰ ਇਸ ਨੂੰ ਮੇਰੀ ਕੁਰਬਾਨੀ ਸਮਝ ਜਾਂ ਕਮਜ਼ੋਰੀ, ਪਰ ਤਲਾਕ ਕਦੇ ਵੀ ਨਹੀਂ।
ਹੂੰ। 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 ਯਾਨੀ ਕਿ ਇਹਦੇ ਵਿੱਚ ਔਰਤ ਦੀ ਸਹਿਣਸ਼ੀਲਤਾ ਬਹੁਤ ਵੱਡਾ ਰੋਲ ਨਿਭਾਉਂਦੀ ਹੈ।
ਹਾਂਜੀ, ਇਸ ਵਿੱਚ ਔਰਤ ਦੀ ਸਹਿਣਸ਼ੀਲਤਾ ਬਹੁਤ ਹੈ ਤੇ ਇਹਦੇ ਵਿੱਚ ਮੈਂ ਇੱਕ ਮਰਦ ਨੂੰ ਵੀ ਟੁੰਬਿਆ ਵੀ ਇੱਕ ਮਰਦ ਨੇ ਇੱਕ ਲਾਈਨ ਤੇ ਆ ਗਿਆ ਵੀ ਜੇ ਮੈਂ ਇਹਨੂੰ ਮਿੱਟੀ ਸਮਝਦਾ ਸੀ ਜਾਂ ਮੈਂ ਇਹਨੂੰ ਇੰਨਾ ਵਧੀਆ ਪਹਿਲਾਂ ਸਮਝਦਾ ਸੀ, ਫਿਰ ਮੈਂ ਕਿਉਂ ਐਂ ਹੋ ਗਿਆ।
ਹੂੰ। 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 ਹੂੰ।
ਵੀ ਮਰਦਾਂ ਨੂੰ ਵੀ ਸੋਚਣਾ ਪਊ।
ਹੂੰ। ਸੋਚਣਾ ਪਊਗਾ।
ਹੁਣ ਇੱਕ ਨਵਾਂ ਕੰਮ ਹੋਰ ਹੋ ਗਿਆ।
ਹਾਂਜੀ ਹਾਂ।
ਉਹ ਨਵਾਂ ਕੰਮ ਕੀ ਹੋ ਗਿਆ ਵੀ ਲੜਕੀਆਂ ਲਿਵਿੰਗ 'ਚ ਰਹਿਣ ਲੱਗ ਪਈਆਂ, ਮੁੰਡੇ ਲਿਵਿੰਗ 'ਚ ਰਹਿਣ ਲੱਗ ਪਏ।
ਹੂੰ।
ਇਹ ਤਾਂ ਸਮਾਜ ਦੇ ਵਿੱਚ ਉਦੋਂ ਵੀ ਵੱਡਾ ਕਲੰਕ।
ਹਾਂਜੀ। ਤਾਂ ਕਾਨੂੰਨ ਨੇ ਆਪਾਂ ਨੂੰ ਦਿੱਤਾ ਅਧਿਕਾਰ ਇਹ ਵੀ ਹਾਂ ਰਹਿ ਸਕਦੇ ਆ।
ਹਾਂ, ਇਹ ਤਾਂ ਉਦੋਂ ਵੀ ਵੱਡਾ ਕਲੰਕ ਹੈ।
ਬਿਲਕੁਲ ਕਲੰਕ।
ਫਿਰ ਦੱਸੋ ਉਹਨਾਂ ਬੱਚਿਆਂ ਦਾ ਕੀ ਕਸੂਰ?
ਹੂੰ।
ਜਿਹੜੀ ਮਾਂ ਆਪਦੇ ਬੱਚਿਆਂ ਨੂੰ ਪਿਤਾ ਕੋਲੇ ਛੱਡ ਗਈ ਜਾਂ ਪਿਤਾ ਬੱਚਿਆਂ ਨੂੰ ਛੱਡ ਕੇ ਪਾਸੇ ਚਲਾ ਗਿਆ, ਹੋਰ ਕਿਸੇ ਔਰਤ ਨਾਲ ਰਹਿਣ ਲੱਗ ਪਿਆ, ਪਰ ਉਹ ਲੜਕੀ ਕੀ ਕਰੂਗੀ?
ਬਿਲਕੁਲ। ਹੂੰ। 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 ਕੀ ਕਰੂਗੀ? ਬਿਲਕੁਲ।
ਉਹ ਹੁਣ ਇੱਥੇ ਇਹ ਫਰਜ਼ ਬਣਦਾ ਵੀ ਸਮਾਜ ਦੇ ਪੁੱਤਾਂ ਦੀ, Punjab ਦੇ ਪੁੱਤਾਂ ਦੇ ਸਿਰ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੈ।
ਬਹੁਤ ਵੱਡੀ।
ਉਹਨਾਂ ਨੂੰ ਆਪਦੀ ਸੋਚ ਬਦਲਣੀ ਪਊ, ਕਿਉਂਕਿ ਲੜਕੀਆਂ ਪੜ੍ਹ ਹੀ ਇੰਨਾ ਗਈਆਂ, ਉਹ ਇੰਨਾ ਪੜ੍ਹ ਗਈਆਂ ਕਿ ਉਹ ਆਪਦੇ ਹੁਣ ਹੱਕਾਂ ਦੀ ਗੱਲ ਕਰਦੀਆਂ ਏ, ਥੋੜ੍ਹੀਆਂ ਫਰਜ਼ਾਂ ਤੋਂ ਪਿੱਛੇ ਹਟ ਰਹੀਆਂ।
ਹੂੰ। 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 ਹਟ ਰਹੀਆਂ ਨੇ।
ਫਿਰ ਇਸ ਸਮਾਜ ਨੂੰ ਜੋੜਨ ਲਈ, ਇਹਨਾਂ ਪਰਿਵਾਰਾਂ ਨੂੰ ਜਿਉਂਦੇ ਰੱਖਣ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ ਮਰਦ ਨੂੰ ਕੁਰਬਾਨੀ ਜ਼ਿਆਦਾ ਦੇਣੀ ਪਊ, ਜਦੋਂ ਜਿੱਥੋਂ ਤੱਕ ਮੇਰਾ ਹੈਗਾ।
ਹੂੰ। ਹੂੰ। ਯਾਨੀ ਕਿ ਹੂੰ, ਠੀਕ ਹੈ ਜੀ।
ਤੀਸਰੀ ਚੌਥੀ ਗੱਲ ਇਹ ਹੈ ਵੀ ਜਿਹੜੀਆਂ ਲੜਕੀਆਂ ਦੀ ਜਾਂ ਲੜਕਿਆਂ ਦੀਆਂ ਮਾਵਾਂ ਹੈ, ਉਹਨਾਂ ਨੂੰ ਬੱਚਿਆਂ ਦੇ ਹੁਣ ਗ੍ਰਸਤੀ ਜੀਵਨ ਦੇ ਵਿੱਚ ਜ਼ਿਆਦਾ ਇੰਟਰਫੀਰੈਂਸ ਨਹੀਂ ਕਰਨੀ ਚਾਹੀਦੀ।
ਹੂੰ। ਨਹੀਂ ਕਰਨੀ ਚਾਹੀਦੀ।
ਬੱਚੇ ਪੜ੍ਹੇ ਲਿਖੇ ਆ, ਬੱਚੇ ਆਪਦੇ ਫੈਸਲੇ ਆਪ ਲੈਣ।
ਹੂੰ। ਹੂੰ।
ਹੁਣ ਉਹ ਵੇਲੇ ਗਏ ਜਦੋਂ ਸੱਸਾਂ ਇਹ ਕਹਿੰਦੀਆਂ ਸੀ ਨੂੰਹਾਂ ਨੂੰ ਵੀ ਤੂੰ ਇੱਥੇ ਬਹਿ ਜਾ, ਇੱਥੇ ਖਲੋ ਜਾ, ਉਹ ਸਮਾਂ ਗਿਆ।
ਗਿਆ।
ਉਹਨਾਂ ਬੱਚਿਆਂ ਦੀ ਜ਼ਿੰਦਗੀ ਨੂੰ ਆਪਣੇ ਆਪ ਜਿਉਣ ਦਿਓ, ਉਹਨਾਂ ਦੇ ਵਿੱਚ ਨਾ ਤੁਸੀਂ ਇੰਟਰਫੀਅਰ ਕਰੋ। ਜੇ ਸਮਾਜ ਨੂੰ ਤੁਸੀਂ ਸੋਹਣਾ, ਸੁਚੱਜਾ, ਪਿਆਰਾ ਇਹ ਬਣਾਉਣਾ ਹੈਗਾ, ਸਾਡੇ Punjab ਦੇ ਕਲਚਰ ਤਾਂ ਇੰਨੀ ਅਮੀਰ ਸੀ, ਇੰਨਾ ਸਾਡੀ ਰੀਸ ਪੱਛਮ ਦੇ ਦੇਸ਼ ਕਰ ਰਹੇ ਹੈ,
ਹੂੰ। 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 ਹੂੰ ਹੁਣ ਹੂੰ
ਪੱਛਮੀ ਦੇਸ਼ ਸਾਡੀ ਰੀਸ ਕਰ ਰਹੇ ਹੈ ਵੀ ਇਹ ਪੰਜਾਹ ਪੰਜਾਹ ਸਾਲ ਜ਼ਿੰਦਗੀ, ਵਿਆਹੁਤਾ ਜ਼ਿੰਦਗੀ ਕਿਵੇਂ ਕੱਟਦੇ ਆ।
ਹੂੰ ਕੱਟਦੇ ਨੇ, ਹਾਂ ਬਿਲਕੁਲ।
ਅਸੀਂ ਬੜੇ ਹੈਰਾਨ ਹੁੰਦੇ ਆ, ਕਹਿੰਦੇ ਭਾਰਤ ਦੀ ਸੰਸਕ੍ਰਿਤੀ ਇੰਨੀ ਅਮੀਰ ਹੈ, ਕਹਿੰਦੇ ਸਾਡੇ ਨਹੀਂ ਇਹ
ਹੂੰ ਹੂੰ ਉਹ ਉੱਥੇ ਤਾਂ ਸੱਤ ਸੱਤ ਤਲਾਕ ਹੋ ਜਾਂਦੇ ਨੇ।
ਸੱਤ ਸੱਤ ਲੱਖ।
ਹੂੰ
ਪਰ ਜਦੋਂ ਹੁਣ ਸਾਡੇ ਬੱਚੇ ਬਾਹਰ ਚਲੇ ਜਾ ਰਹੇ ਹੈ, ਉਹ ਬਾਹਰਲੀ ਸੱਭਿਅਤਾ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਬੱਚਿਆਂ ਨੇ।
ਬਿਲਕੁਲ।
ਹੁਣ ਸਾਡੇ ਲੜਕੇ ਲੜਕੀਆਂ ਇੱਧਰੋਂ ਵਿਆਹ ਕਰਵਾ ਕੇ ਚਲੇ ਜਾਂਦੇ ਆ ਬਾਹਰਲੇ ਦੇਸ਼ਾਂ ਦੇ ਵਿੱਚ।
ਹਾਂਜੀ ਬਿਲਕੁਲ, ਹਾਂਜੀ।
ਤਾਂ ਦੇਖੋ ਤੁਸੀਂ ਕੀ ਹਸ਼ਰ ਹੋਇਆ ਵਾ Punjab ਦਾ।
ਹੂੰ ਹਾਂ ਬਿਲਕੁਲ।
ਕਚਹਿਰੀਆਂ ਭਰੀਆਂ ਪਈਆਂ, ਵਕੀਲਾਂ ਦੀ ਲੁੱਟ ਮੱਚੀ ਪਈ ਹੈ।
ਹੂੰ
ਪਹਿਲਾਂ ਮਾਪੇ ਕਿਉਂ ਲੜਕੇ ਪੜ੍ਹਦੇ ਨਹੀਂ Punjab ਦੇ, ਲੜਕੀਆਂ ਪੜ੍ਹਦੀਆਂ, ਬੈਂਡ ਲੈ ਜਾਂਦੀਆਂ, ਤਾਂ ਮਾਪੇ ਵੀਹ ਪੱਚੀ ਤੀਹ ਚਾਲੀ ਲੱਖ ਰੁਪਈਆ ਲਾ ਕੇ ਲੜਕੀਆਂ ਨੂੰ ਬਾਹਰ ਭੇਜਦੇ।
ਹੂੰ
ਜਦੋਂ ਬਾਹਰ ਭੇਜਦੇ ਆ, ਲੜਕੀਆਂ ਜਾ ਕੇ ਉੱਥੇ ਮੁੱਕਰ ਜਾਂਦੀਆਂ।
ਹੂੰ ਭੇਜਦੇ ਮੁੱਕਰ ਜਾਂਦੀਆਂ।
ਆ ਆਪਣੇ ਆਸੇ-ਪਾਸੇ ਦੀਆਂ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ, ਕਿੰਨੇ ਲੜਕੇ ਮਰ ਚੁੱਕੇ ਹੈ, ਕਿੰਨੇ ਤਲਾਕ ਉਹਨਾਂ ਦੇ ਕੇਸ ਪਾ ਚੁੱਕੇ ਹੈ, ਲੋਕੀ ਘਰੋਂ ਬੇਘਰ ਹੋ ਗਏ, ਸੜਕ ਤੇ ਆ ਗਏ।
ਹੂੰ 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 ਘਰੋਂ ਵੀ ਹੂੰ ਤਾਂ ਉਹ ਥਾਣਿਆਂ ਦੇ ਵਿੱਚ ਅੱਜ ਕੱਲ੍ਹ ਦੇਖੀਏ ਤਾਂ ਅੱਧੇ ਤੋਂ ਵੱਧ ਜਿਹੜੇ ਪ੍ਰੋਬਲਮਸ ਜਾਂ ਉੱਥੇ ਜਿਹੜੇ ਨਿਬੇੜੇ ਹੋ ਰਹੇ ਨੇ, ਉਹ ਇਹੀ ਨਿਬੇੜੇ ਜਾਂ ਇਹੀ ਪ੍ਰੋਬਲਮ ਆ ਰਹੀਆਂ ਨੇ ਵੀ ਸਾਡਾ ਜੀ ਬਾਹਰ ਗਈ ਸੀ ਕੁੜੀ ਜਾਂ ਕੋਈ ਮੁੰਡਾ ਬਾਹਰ ਗਿਆ ਸੀਗਾ ਜੀ, ਉੱਥੇ ਉਹਨੇ ਜਵਾਬ ਦਿੱਤਾ, ਮੁੱਕਰ ਗਿਆ ਜੀ, ਹਨਾ, ਸਾਡੇ ਇੰਨੇ ਰੁਪਈਏ ਲੱਗੇ ਹੋਏ ਨੇ।
ਬਿਲਕੁਲ ਬਿਲਕੁਲ ਬਿਲਕੁਲ। ਆ ਸਾਡਾ ਸਾਰਾ ਸੋਸ਼ਲ ਮੀਡੀਆ ਸਾਡਾ ਭਰਿਆ ਪਿਆ ਹੈਗਾ, ਇਹੀ ਅਖਬਾਰ ਸਾਡੇ ਭਰੇ ਪਏ ਆ ਵੀ ਲੜਕੀਆਂ ਪੈਸੇ ਲੈ ਕੇ ਮੁੱਕਰ ਗਈਆਂ, ਲੜਕੇ ਮੁੱਕਰ ਗਏ।
ਭਰਿਆ ਪਿਆ, ਆਪਾਂ ਇਹੀ ਦੇਖਦੇ ਹਾਂ ਕਿ ਹੂੰ
ਇਹ ਨਹੀਂ ਦੋਨੇ ਤਰ੍ਹਾਂ ਦਾ ਹੀ ਇਹ ਕੰਮ ਹੈ, ਪਰ ਲੜਕੀਆਂ ਨੇ ਥੋੜਾ ਜਿਹਾ ਜ਼ਿਆਦਾ ਕੰਮ ਕਰਤਾ ਤੇ ਉਸ ਦੇ ਗੱਲ ਕਿਉਂ ਮੁੰਡੇ ਪੜ੍ਹਦੇ ਨਹੀਂ, ਉਹ ਸਗੋਂ ਉਹਨਾਂ ਨੂੰ ਸਾਡੇ ਇੱਕ ਹੋਰ ਜਾਣ ਪਛਾਣ ਵਾਲੀ ਲੜਕੀ ਆਸਟ੍ਰੇਲੀਆ ਗਈ।
ਹੂੰ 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 ਮੁੰਡੇ ਪੜ੍ਹਦੇ ਨੇ ਜੀ। ਹੂੰ ਠੀਕ ਹੈ ਜੀ।
ਆਸਟ੍ਰੇਲੀਆ ਹਜੇ ਗਈ ਨਹੀਂ ਸੀਗੀ,
ਹੂੰ
ਉਹਦਾ ਘਰ ਵਾਲਾ ਵਿਆਹ ਕਰਾ ਕੇ ਚਲਾ ਗਿਆ।
ਹੂੰ
ਮੈਂ ਫੋਨ ਫਾਨ ਕੀਤਾ ਵੀ ਭਾਈ ਬੁਲਾ ਬੇਟੀ ਨੂੰ, ਬੁਲਾ ਲਿਆ ਉਹਨੇ ਮੁੰਡੇ।
ਹੂੰ ਹੂੰ
ਜਦੋਂ ਉਹ ਵਿਆਹ ਕਰਾ ਕੇ ਗਿਆ ਤਾਂ ਉਹ ਲੜਕਾ ਕਹਿੰਦਾ ਵੀ ਇੱਕ ਦੋਸਤ ਆਇਆ ਮੇਰਾ, ਭੂਆ ਜੀ ਆਖੇ ਫੇਰ?
ਹੂੰ
ਮੈਂ ਕਿਹਾ ਦੋ, ਦੂਜਾ ਨਹੀਂ ਆਇਆ, ਤੀਜਾ ਆਊਗਾ ਬਾਈ, ਕੋਈ ਨਹੀਂ ਆਊਗਾ ਆਊਗਾ। ਮੈਨੂੰ ਕਹਿੰਦਾ ਰੋਟੀ ਰੋਟੀ ਤਾਂ ਕਰੋ, ਮੇਰੀ ਵਾਈਫ ਆ ਗਈ।
ਹੂੰ
ਤਾਂ ਉਹ ਕਹਿੰਦੇ ਬਾਈ ਸੱਚੀ ਗੱਲ ਪੁੱਛਣੀ ਹੈ?
ਹੂੰ
ਤੇ ਕਹਿੰਦਾ ਦੱਸ। ਕਹਿੰਦਾ ਦੋਨੇ ਜੇਲ੍ਹ 'ਚ।
ਅੱਛਾ।
ਕਹਿੰਦਾ ਕਿਉਂ?
ਹੂੰ
ਕਹਿੰਦਾ ਉਹਨਾਂ ਦੀਆਂ ਘਰ ਵਾਲੀਆਂ ਆ ਗਈਆਂ ਸੀ ਇੱਥੇ, ਉਹਨਾਂ ਤੇ ਆ ਕੇ ਕੇਸ ਕਰਤਾ ਦੋਨਾਂ ਵੀ ਸਾਥੋਂ ਦਾਜ ਮੰਗਦੇ ਆ,
ਹੂੰ ਅੱਛਾ। ਹੂੰ
ਸਾਨੂੰ ਟੌਰਚਰ ਕਰਦੇ ਆ, ਕੁੱਟਦੇ ਆ, ਤੇ ਕਹਿੰਦੇ ਦੋਨੇ ਲੜਕੇ ਜੇਲ੍ਹ 'ਚ ਹੈ।
ਹੂੰ ਅੱਛਾ ਜੀ।
ਤੇ ਮੈਂ ਬੜੀ ਹੈਰਾਨ ਹੋਈ, ਮੈਨੂੰ ਉਸ ਜਾਣਕਾਰ ਲੜਕੇ ਨੇ ਦੱਸਿਆ ਵੀ ਭੂਆ ਜੀ ਵੀ, ਮੈਂ ਕਿਹਾ ਬਾਈ ਜਿਹੜੀ ਤੇ ਲੜਕੀ ਸਾਡੀ ਅਸੀਂ ਦਿੱਤੀ ਆ, ਉਹ ਕਹਿੰਦਾ ਜੀ ਉਹ ਬਿਲਕੁਲ ਠੀਕ, ਉਹ ਬੇਟੀ ਬਹੁਤ ਸਿਆਣੀ ਹੈ ਤੁਹਾਡੀ, ਵੀ ਕਹਿੰਦਾ ਇੱਧਰ ਤਾਂ ਬਹੁਤ ਮੰਦਾ ਹਾਲ ਹੈ, ਕਹਿੰਦਾ ਦੋਵੇਂ ਬੱਚੇ ਜੇਲ੍ਹ।
ਹੂੰ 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 ਅੱਛਾ।
ਫਿਰ ਉਹਨਾਂ ਨੇ ਪੈਸੇ ਲਏ, ਤਲਾਕ ਹੋਇਆ, ਆਪਦੇ ਬੁਆਏਫ੍ਰੈਂਡ ਬੁਲਾ ਲਏ।
ਹੂੰ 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 ਪਹਿਲਾਂ ਮਿੱਥੀ ਵੀ ਸੀ ਗੱਲ।
ਪਹਿਲਾਂ ਮਿਥੀ ਵੀ।
ਹੂੰ
ਮਤਲਬ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ, ਇਉਂ ਦੱਸੋ।
ਹੂੰ ਹਾਂ, ਨੈਤਿਕ ਕਦਰਾਂ ਕੀਮਤਾਂ ਹੈ ਨਹੀਂ ਅੰਦਰ।
ਖਤਮ ਹੋ ਗਈਆਂ ਨੈਤਿਕ ਕਦਰਾਂ ਕੀਮਤਾਂ ਜਿਹੜੀਆਂ।
ਹੂੰ
ਗੁਰਬਾਣੀ ਕਹਿੰਦੀ ਹੈ ਜੋ ਕੁਛ ਪਾਇਆ ਇੱਕੋ ਵਾਰ।
ਹੂੰ
ਉਸ ਫਿਰ ਗੁਰਬਾਣੀ ਦੇ ਵਿੱਚ ਤੁਸੀਂ ਹਰ ਇੱਕ ਧਾਰਮਿਕ ਰਸਮ ਹੁੰਦੀ ਹੈ, ਭਾਵੇਂ ਕਿਸੇ ਵੀ ਬਰਾਦਰੀ ਦਾ ਬੱਚਾ ਹੈ, ਹੈਂ, ਜੇ ਆਪਾਂ ਸਿੱਖ ਪਰਿਵਾਰ ਦੇ ਹਾਂ ਤਾਂ ਗੁਰਬਾਣੀ ਤੁਸੀਂ ਲਾਵਾਂ ਲਈਆਂ, ਜੇ ਉਹ ਹਾਂ ਹਿੰਦੂ ਫਾਰ ਪਰਿਵਾਰ ਚੋਂ ਤੁਸੀਂ ਅਗਨੀ ਦੇ ਦਾਰੇ ਲੈ ਲਾਵਾਂ ਲਈਆਂ, ਫਿਰ ਤੁਹਾਡੀਆਂ ਉਹ ਨੈਤਿਕ ਕਦਰਾਂ ਕੀਮਤਾਂ ਤਾਂ ਤੁਸੀਂ ਖਤਮ ਕਰਤੀਆਂ।
ਹੂੰ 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 ਹਾਂ, ਆਨੰਦ ਕਾਰਜ ਪੜ੍ਹੇ ਨੇ, ਹਾਂ। ਹੂੰ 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 ਉਹ ਜਿਹੜੇ ਆਪਾਂ ਧਾਰਮਿਕ ਰੀਤੀ ਰਿਵਾਜ ਨੇ, ਉਹ ਵਿਆਹ ਇਸੇ ਕਰਕੇ ਧਰਮ ਨੂੰ ਵਿੱਚ ਲੈ ਕੇ ਆਂਦਾ ਵੀ ਲੋਕ ਧਰਮ ਦੇ ਪ੍ਰਭਾਵ ਨਾਲ ਇੱਕ ਦੂਜੇ ਨਾਲ ਬੰਨੇ ਰਹਿਣ, ਵਾਅਦੇ ਪੂਰੇ ਕਰਨ, ਇਹ ਵਾਅਦੇ ਨੇ।
ਹੈਂ। ਹਾਂਜੀ, ਪਰ ਬੰਨੇ ਰਹਿਣ, ਹਾਂ ਵੀ ਹਾਂਜੀ ਬਿਲਕੁਲ।
ਹੂੰ
ਵੀ ਉਹ ਫਿਰ ਤੁਸੀਂ ਕਿਉਂ ਤੁਸੀਂ ਇਹ ਕੰਮ ਕਰਦੇ ਹੋ? ਫਿਰ ਚਾਹੇ ਤਾਂ ਕਰੋ ਹੀ ਨਾ, ਤੁਸੀਂ ਉਂਝ ਹੀ ਕਰ ਲਓ ਵੀ।
ਹੂੰ ਹੂੰ ਪਹਿਲੇ ਹੁਣ ਤਾਂ ਨਾਲੇ ਹੁਣ ਤਾਂ ਖੁੱਲੇ ਵਿਚਾਰਾਂ ਦਾ ਜ਼ਮਾਨਾ ਜੀ, ਜੇਕਰ ਕਿਸੇ ਲੜਕੀ ਨੂੰ ਕੋਈ ਲੜਕਾ ਨਹੀਂ ਪਸੰਦ ਹੈਗਾ ਜਾਂ ਲੜਕੇ ਨੂੰ ਲੜਕੀ ਨਹੀਂ ਪਸੰਦ ਹੈਗੀ, ਉਹ ਪਹਿਲੇ ਹੀ ਜਵਾਬ ਦੇਵੇ ਮਾਂ ਪਿਓ ਨੂੰ।
ਹਾਂ, ਪਹਿਲਾਂ ਹੀ ਜਵਾਬ ਦੇ ਦਿਓ ਤੁਸੀਂ। ਤੁਸੀਂ ਇਸ ਨੂੰ ਵਪਾਰ ਕਿਉਂ ਬਣਾਤਾ?
ਵਪਾਰ ਕਿਉਂ ਬਣਾ ਲਿਆ?
ਹਾਂ, ਤੁਸੀਂ ਸਮਾਜ ਦਾ ਬੰਧਨ ਸੀ, ਵਿਆਹ ਵਰਗਾ ਪਵਿੱਤਰ ਰਿਸ਼ਤਾ ਸੀ ਜਿਹੜਾ, ਉਹਨੂੰ ਵਪਾਰ ਕਿਉਂ ਬਣਾਤਾ?
ਹੂੰ ਬਿਲਕੁਲ।
ਇਹ ਵਿਸ਼ਾ ਬਹੁਤ ਜ਼ਿਆਦਾ ਗੰਭੀਰ ਹੈ।
ਹੂੰ
ਇਹ ਸਮਾਜ ਸਾਡੇ ਸਮਾਜ ਨੂੰ ਗਿਰਾਵਟ ਵੱਲ ਲਿਜਾ
ਲਿਜਾ ਰਿਹਾ ਹੈਗਾ, ਬਿਲਕੁਲ ਜੀ ਬਿਲਕੁਲ।
ਕਿਤੇ ਨਾ ਕਿਤੇ ਅਸੀਂ ਕਿਤੇ ਆਂਢ ਗੁਆਂਢ ਨਾਲ ਜੁੜੇ ਹੋਏ ਹਾਂ, ਕਿਸੇ ਰਿਸ਼ਤੇਦਾਰ ਨਾਲ ਜੁੜੇ ਹੋਏ ਹਾਂ।
ਹੂੰ ਹੂੰ
ਜਦੋਂ ਇਹ ਸਾਡੇ ਕੋਲੇ ਖਬਰਾਂ ਆਉਂਦੀਆਂ ਤਾਂ ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਹੂੰ ਦੁਖੀ ਹੁੰਦਾ ਗਾ ਜੀ। ਹਾਂਜੀ, ਉਹ ਅਗਲਾ ਕਹਿੰਦਾ ਵੀ ਆਂਢ ਗੁਆਂਢ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਉਹਨਾਂ ਦੀ ਕੁੜੀ ਦਾ ਨਿਬੇੜਾ ਹੋ ਗਿਆ ਹਨਾ, ਬੜਾ ਅਫਸੋਸ ਆਪਦੇ ਵੀ ਪਰਿਵਾਰ ਵਿੱਚ ਉਨਾ ਹੀ ਹੋ ਜਾਂਦਾ ਗਾ ਵੀ ਆਪਣੇ ਪਿੰਡ ਦੀ ਕੁੜੀ ਆ ਯਾਰ ਹਨਾ, ਆਪਣੇ ਗੁਆਂਢ ਦੀ ਕੁੜੀ ਹੈਗੀ ਹਨਾ, ਇਹ ਇਹ ਪ੍ਰੋਬਲਮਾਂ ਆਉਂਦੀਆਂ ਨੇਗੀਆਂ ਬਹੁਤ ਵੱਡੀਆਂ।
ਤੇ ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ ਹੁੰਦਾ। ਹਾਂਜੀ, ਸਾਡੇ ਪਰਿਵਾਰ ਦੀ ਇੱਕ ਲੜਕੀ ਉੱਥੇ ਗਈ ਕੈਨੇਡਾ, ਯੂਕੇ ਦੇ ਵਿੱਚ।
ਅੱਛਾ ਜੀ।
ਯੂਕੇ ਦੇ ਵਿੱਚ ਉਹ ਲੜਕਾ ਜਲੰਧਰ ਦਾ ਸੀਗਾ, ਤਾਂ ਉਹਦਾ ਇੰਨਾ ਮਤਲਬ ਬੁਰਾ ਹਾਲ, ਅੱਠ ਸਾਲਾਂ ਬਾਅਦ ਲੜਕੀ ਨੇ ਤਲਾਕ ਲਿਆ ਵੀ ਅੱਜ ਵੀ ਲੜਕਾ ਠੀਕ ਹੁੰਦਾ, ਅੱਜ ਵੀ ਠੀਕ ਹੁੰਦਾ।
ਹੂੰ ਹੂੰ
ਸਿਗਰਟਾਂ ਪੀਵੇ, ਸਿੱਖ ਪਰਿਵਾਰ ਦੀ ਕੁੜੀ, ਬੁਰਾ ਹਾਲ, ਬੌਂਕੇ ਦਿਹਾੜੇ। ਲੜਕੀ ਨੇ ਸਾਨੂੰ ਬਿਲਕੁਲ ਨਹੀਂ ਦੱਸਿਆ ਗਾ।
ਹੂੰ ਹੂੰ
ਤਾਂ ਕੀ ਨਿਬੜਿਆ, ਲੜਕੀ ਖਾਲੀ ਹੱਥ ਵਿਚਾਰੀ ਤਲਾਕ ਲੈ ਕੇ ਬਹਿ ਗਈ, ਕੋਈ ਬੱਚਾ ਵੀ ਹੈ ਨਹੀਂਗਾ।
ਹੂੰ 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 ਹੂੰ
ਤੇ ਫਿਰ ਹੁਣ ਅਸੀਂ ਕਹਿੰਦੇ ਸ਼ੁਕਰ ਆ ਬੱਚਾ ਵੀ ਹੈ ਨਹੀਂ ਸੀਗਾ ਕੋਈ ਹੈ।
ਹੂੰ
ਹੁਣ ਪਰ ਰੀਮੈਰਿਜ ਲਈ ਵੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਲੜਕੀ ਵੱਡੀ ਹੋ ਗਈ, ਪੈਂਤੀ ਛੱਤੀ ਚ ਆ ਗਈ, ਲੜਕਾ ਕੋਈ ਚਾਲੀ ਦਾ ਮਿਲੂਗਾ, ਕੀ ਬਣੂਗਾ ਕੀ ਨਾ ਬਣੂਗਾ।
ਪ੍ਰੋਬਲਮ ਆ ਰਹੀਆਂ ਨੇ ਜੀ ਸਾਰਿਆਂ ਨੂੰ ਆ ਰਹੀਆਂ ਨੇ। ਹੂੰ ਹੂੰ ਹੂੰ
ਮਤਲਬ ਲੜਕੀ ਦੇ ਉੱਤੇ ਤਾਂ ਇੱਕ ਧੱਬਾ ਲੱਗ ਜਾਂਦਾ ਜੀ।
ਧੱਬਾ ਲੱਗ ਜਾਂਦਾ ਗਾ, ਦੁਬਾਰੇ ਉਹ ਗੱਲ ਨਹੀਂ ਬਣਦੀ ਜੀ।
ਇਸ ਨਹੀਂ ਬਣਦੀ ਹੁੰਦੀ ਜੀ।
ਹੂੰ
ਪੈਸਾ ਬਹੁਤ ਬਰਬਾਦ ਹੁੰਦਾ, ਕਿਉਂਕਿ ਉਹਨਾਂ ਨੇ ਵਿਆਹ ਕੇ ਵਿਆਹ ਜਾ ਕੇ ਯੂਕੇ ਚ ਕਰਕੇ ਆਏ ਸੀ।
ਹੂੰ ਹੂੰ
ਇਸ ਕਰਕੇ ਸਾਡੀਆਂ ਜਿਹੜੀਆਂ ਸਮਾਜ ਹੈ, ਜਿਹੜੇ ਬੱਚੇ ਆ ਸਾਡੇ, ਇਹਨਾਂ ਨੂੰ ਇਸ ਵਿਸ਼ੇ ਤੇ ਬਹੁਤ ਸੋਚਣਾ ਪਊਗਾ ਬਈ ਇਹ ਤਲਾਕ ਸ਼ਬਦ ਹੈ ਜਿਹੜਾ, ਇਹ ਸਾਡੇ ਸੱਭਿਆਚਾਰ ਦੇ ਵਿੱਚ ਵਾਰਾ ਨਹੀਂ ਖਾਂਦਾ, ਇਹ ਨਹੀਂ ਖਾਂਦਾ ਗਾ ਵਾਰਾ।
ਹੂੰ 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 ਦੁਬਾਰਾ ਨਹੀਂ ਖਾਂਦਾ ਜੀ, ਸਹੀ ਗੱਲ ਹੈ ਜੀ।
ਇਸ ਨੂੰ ਤੁਸੀਂ ਸੋਚ ਸਮਝ ਕੇ ਪਹਿਲਾਂ ਹੀ ਕਰੋ ਵੀ।
ਹੂੰ ਆਹ ਗੁਰਬਾਣੀ ਕਹਿੰਦੀ ਹੈ ਨਾ, ਏਕ ਜੋਤ ਦੋਇ ਮੂਰਤੀ ਧਨ ਪਰ ਕਹੀਐ ਸੋਏ।
ਹਾਂ ਬਿਲ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹ ਚੀਜ਼ ਸਮਝਣੀ ਪਊਗੀ।
ਤੇ ਇਹਨਾਂ ਹਾਂ ਇਹਨਾਂ ਚੀਜ਼ਾਂ ਨੂੰ ਸਮਝਣਾ ਪਊਗਾ।
ਹੂੰ
ਬਾਕੀ ਸਾਡਾ ਸਾਡੇ ਲੇਖਕਾਂ ਦਾ ਫਰਜ਼ ਵੀ ਬਣਦਾ ਹੈਗਾ ਵੀ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ, ਤੇ ਜਿਹੜੇ ਸਾਡੇ ਨਾਟਕਕਾਰ ਹੈਗੇ ਆ ਉਹਨਾਂ ਦਾ ਫਰਜ਼ ਆ ਨੁੱਕੜ ਪ੍ਰੋਗਰਾਮ ਦੇਣ ਉਹ, ਸਾਡੇ ਟੀਵੀ ਚੈਨਲ ਨੂੰ ਮਾਧਿਅਮ ਰਾਹੀਂ ਵੀ ਇਹਨਾਂ ਉੱਤੇ ਫਿਲਮਾਂ ਵੀ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ।
ਹੂੰ ਬਿਲਕੁਲ। ਹੂੰ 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 ਹੂੰ
ਇਹ ਸਾਰੇ ਵਰਗਾਂ ਨੂੰ ਸਾਰੇ ਵਰਗਾਂ ਨੂੰ ਅੱਗੇ ਆ ਕੇ ਇਸ ਨੂੰ ਅਲਾਮਤ ਨੂੰ ਦੂਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਕਰਨਾ ਚਾਹੀਦਾ ਹੈ।
ਆਹੋ। ਹੂੰ ਹੂੰ। ਇਹਦੇ ਵਿੱਚ ਜੇ ਆਪਾਂ ਕਾਰਨਾਂ ਦੀ ਗੱਲ ਕਰੀਏ, ਕਿਉਂਕਿ ਆਪਦਾ ਜਿਹੜਾ ਮੇਨ ਐਟੀਟਿਊਡ ਹੈ ਜਾਂ ਕਹਿ ਲਓ ਈਗੋ ਹੈਗੀ, ਉਹ ਬਹੁਤ ਕੰਮ ਕਰਦੀ ਹੋਊਗੀ ਇਹਦੇ ਵਿੱਚ।
ਹਾਂਜੀ ਹਾਂ, ਬਿਲਕੁਲ ਕਰਦੀ ਹੈ ਈਗੋ।
ਹੂੰ
ਹੁਣ ਲੜਕੀਆਂ ਦੇ ਵਿੱਚ ਈਗੋ ਬਹੁਤ ਹੈ, ਮੁੰਡੇ ਮਰਦ ਮਰਦ ਪ੍ਰਧਾਨ ਸਮਾਜ ਹੈ ਸਾਡਾ, ਮਰਦ 'ਚ ਬਹੁਤ ਈਗੋ ਹੈ।
ਹੂੰ
ਰਿਸ਼ਤੇ ਕਦੋਂ ਟੁੱਟਦੇ ਹੈ?
ਹੂੰ ਬਿਲਕੁਲ। ਹੂੰ
ਰਿਸ਼ਤੇ ਤਾਂ ਜਦੋਂ ਈਗੋ ਆ ਗਈ ਉਹ ਰਿਸ਼ਤਾ ਟੁੱਟਣਾ ਹੀ ਟੁੱਟਣਾ ਹੈ।
ਹੂੰ ਹੂੰ
ਮੈਂ ਤੁਹਾਨੂੰ ਦੱਸਾਂ। ਬਾਕੀ ਮੈਂ ਜਿਹੜਾ ਆਪਣਾ ਨਾਵਲ ਲਿਖਿਆ ਸੀਗਾ ਮਿੱਟੀ ਜਾਗ ਪਈ, ਉਹਦੇ ਵਿੱਚ ਵੀ ਮਤਲਬ ਇੱਕ ਲੜਕੀ ਜਿਹੜੀ ਹੁੰਦੀ ਹੈ, ਉਹਦਾ ਘਰ ਵਾਲਾ ਜਾ ਕੇ ਕੈਨੇਡਾ ਦੇ ਵਿੱਚ ਜਦੋਂ ਵਿਆਹ ਕਰਾ ਲੈਂਦਾ ਬਿਨਾਂ ਪੁੱਛੇ ਦੱਸੇ ਤੋਂ, ਤੇ ਦੱਸਦਾ ਨਹੀਂ, ਸ਼ੋਅ ਹੀ ਨਹੀਂ ਹੁੰਦਾ ਵੀ ਮੈਂ ਵਿਆਹ ਕਰਾ ਕੇ ਦੋ ਬੱਚਿਆਂ ਦਾ ਬਾਪ ਆ।
ਹੂੰ ਅੱਛਾ ਜੀ। ਹੂੰ ਹੂੰ
ਫਿਰ ਉਹ ਲੜਕੀ ਦਾ ਜਿਹੜਾ ਪਿਤਾ ਹੁੰਦਾ ਹੈ, ਉਹਦਾ ਦੁਬਾਰਾ ਵਿਆਹ ਕਰਦਾ ਸਹੁਰਾ।
ਹੂੰ ਅੱਛਾ, ਆਪਦੀ ਧੀ ਬਣਾ ਕੇ।
ਹਾਂ, ਧਰਮ ਪਿਤਾ, ਹਾਂਜੀ ਹਾਂ, ਸਹੁਰਾ ਉਹਦਾ ਵਿਆਹ ਦੁਬਾਰਾ ਕਰਦਾ ਲੜਕੀ ਦਾ।
ਹੂੰ ਹੂੰ
ਤੇ ਉਹ ਜਿਹੜੇ ਲੜਕੇ ਨਾਲ ਵਿਆਹ ਹੁੰਦਾ ਹੈ, ਉਹ ਰੋਲ ਮਾਡਲ ਬਣ ਜਾਂਦਾ ਸਮਾਜ ਦਾ।
ਹੂੰ ਅੱਛਾ, ਬਿਲਕੁਲ, ਹਾਂ ਜੀ ਹਾਂ।
ਉਹ ਹਾਂ, ਬੇਸ਼ੱਕ ਉਹਦਾ ਮਤਲਬ ਅਫੇਅਰ ਸੀ, ਪਰ ਉਹ ਅੰਦਰਲੇ ਅੰਦਰ ਸੀ, ਉਹਨੇ ਕਿਤੇ ਬਾਹਰ ਸ਼ੋਅ ਨਹੀਂ ਸੀ ਕੀਤਾ ਗਾ ਲੜਕੀ ਦੇ ਨਾਲ।
ਉਹ ਅਸਲ ਅਸਲ ਹੀਰੋ ਤਾਂ ਫਿਰ ਉਹੀ ਹੋਇਆ। ਹੂੰ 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 ਹੂੰ
ਲੜਕੀ ਨੂੰ ਵੀ ਨਹੀਂ ਸੀ ਪਤਾ ਵੀ ਇਹ ਬੰਦਾ ਇੱਥੋਂ ਤੱਕ ਮੇਰੀ ਸਪੋਰਟ ਕਰ ਰਿਹਾ ਹੈ।
ਹੂੰ ਹੂੰ
ਵੀ ਉਹ ਅਸੀਂ ਫਿਰ ਉਹਨੂੰ ਰੋਲ ਮਾਡਲ ਬਣਾ ਕੇ ਪੇਸ਼ ਕੀਤਾ ਵੀ ਇੱਕ ਇਹ ਲੜਕਾ ਤੇ ਇੱਕ ਉਹਦਾ ਸਹੁਰਾ, ਵੀ ਇੰਨਾ ਕੋਈ ਵੀ ਸਹੁਰਾ ਆਪਦੇ ਨੂੰਹ ਦਾ ਵਿਆਹ ਆਪਦੇ ਹੱਥੀਂ ਕਰਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈਗੀ ਹੈ, ਨਾਲ ਖੜਨਾ ਸਮਾਜ ਦੇ।
ਹੂੰ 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 ਉਦਾਹਰਣ ਹੈ ਸਮਾਜ ਦੇ ਲਈ।
ਉਦਾਹਰਨ ਬਣਾਈ ਸੀ।
ਹੂੰ
ਹਾਂਜੀ, ਇਹ ਇਹ ਮਤਲਬ ਲੋੜ ਸੀ, ਸਮੇਂ ਦੀ ਲੋੜ ਹੈ ਹੁਣ ਵੀ ਜੇ ਲੜਕੇ ਐਂ ਕਰ ਰਹੇ ਹੈ ਤਾਂ ਉਹਨਾਂ ਦੇ ਮਾਪਿਆਂ ਨੂੰ ਅੱਗੇ ਆਉਣ ਲਈ ਦਲੇਰੀ ਦਿਖਾਉਣੀ ਪਵੇ,
ਹੂੰ ਹੂੰ, ਬਿਲਕੁਲ। ਹੂੰ ਦਿਖਾਉਣੀ ਪਵੇਗੀ। ਹੁਣ ਇੱਕ ਤੁਸੀਂ ਵੀ ਗੱਲਬਾਤ ਕਰ ਰਹੇ ਹੋਗੇ, ਸਾਡੀ ਰਿਸ਼ਤੇਦਾਰੀ ਦੇ ਵਿੱਚ ਇੱਕ ਸੀਗੀ ਗੱਲ, ਘਟਨਾ ਆਈ ਹੈ ਸਾਹਮਣੇ।
ਹਾਂਜੀ ਹਾਂਜੀ ਹਾਂਜੀ।
ਉਹ ਮੁੰਡਾ ਸੀ ਸਾਡੇ ਰਿਸ਼ਤੇਦਾਰੀ ਦੇ ਵਿੱਚੋਂ, ਉਹਨੇ ਬਾਹਰ ਵਿਆਹ ਕਰਾ ਲਿਆ, ਕੰਟਰੀ ਦਾ ਮੈਂ ਨਾਂ ਨਹੀਂ ਲੈਣਾ ਗਾ ਚਲੋ।
ਹਾਂਜੀ, ਹਾਂ ਹਾਂਜੀ।
ਤੇ ਉਹ ਜਦੋਂ ਕਰਵਾ ਲਿਆ ਤੇ ਵਧੀਆ ਖੁਸ਼ ਸੀਗੇ ਦੋਨੇ ਜਣੇ, ਪਰੰਤੂ ਜਿਹੜਾ ਜੰਪਲ ਹੁੰਦਾ ਉੱਧਰਲਾ, ਲੜਕੀ ਜੰਪਲ ਸੀਗੀ ਫੋਰਨ ਕੰਟਰੀ ਦੀ, ਤੇ ਉਹਨੇ ਆਪਦਾ ਜਿਹੜਾ ਪੁਰਾਣਾ ਸੁਭਾਅ ਸੀ ਕੁਆਰੇ ਹੁੰਦੇ ਦਾ ਜਿਹੜਾ ਅਪਣਾਇਆ ਹੋਇਆ ਸੀ, ਉਹਨੇ ਨਹੀਂ ਛੱਡਿਆ।
ਹਾਂਜੀ। ਹੂੰ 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 ਨਹੀਂ ਛੱਡਿਆ।
ਉਹੀ ਗੱਲ ਵੀ ਪਿਓ ਨੂੰ ਇਹ ਸੀਗਾ ਵੀ ਜੇ ਮੈਂ ਆਪਦੀ ਧੀ ਵਿਆਹ ਦੂੰਗਾ ਤਾਂ ਇਹ ਸੁਧਰ ਜੂਗੀ, ਵੀ Punjab ਦੇ ਮੁੰਡੇ ਨਾਲ ਵਿਆਹਾਂ।
ਬਿਲਕੁਲ। ਹਾਂ ਹਾਂ ਹਾਂ,
ਤੇ ਜਦੋਂ Punjab ਦੇ ਮੁੰਡੇ ਨਾਲ ਵਿਆਹ ਤਾਂ ਉਹ ਫਿਰ ਵੀ ਧੀ ਨੇ ਜਿਹੜਾ ਹੈਗਾ ਆਪਦੇ ਪੁਰਾਣੇ ਸੁਭਾਅ ਜਿਹੜੇ ਨਹੀਂ ਛੱਡੇ।
ਨਹੀਂ ਛੱਡੇ ਜਾਂਦੇ।
ਤਾਂ ਤੁਸੀਂ ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਲੜਕੀ ਦਾ ਸਹੁਰਾ ਉਦਾਹਰਣ ਬਣਿਆ, ਆਈਂ ਉਹ ਲੜਕੀ ਦਾ ਪਿਓ ਆ ਜਿਹੜਾ ਉਹ ਆਪਦੇ ਜਵਾਈ ਲਈ ਉਦਾਹਰਣ ਬਣਿਆ।
ਹਾਂ ਹਾਂ,
ਉਹ ਕਹਿੰਦਾ ਪੁੱਤ ਤੈਨੂੰ ਮੇਰਾ ਪੁੱਤ ਬਣਾਇਆ ਗਾ, ਮੇਰੇ ਧੀ ਆ ਉਹ ਨਹੀਂ ਕਹਿੰਦਾ ਆਪਦਾ ਸੁਭਾਅ ਛੱਡਦੀ, ਕਹਿੰਦਾ ਤੂੰ ਇਹਦੇ ਨਾਲ divorce ਲੈ ਲਾ, ਤੇਰਾ ਮੈਂ ਵਿਆਹ ਆਪਦੇ ਹੱਥੀਂ ਕਰੂੰਗਾ।
ਹੂੰ ਹੂੰ ਹਾਂ ਹਾਂ, ਵਾਹ,
ਉਹਨੂੰ ਆਪਦਾ ਬਿਜ਼ਨਸ ਦੇ ਵਿੱਚ ਹਿੱਸੇਦਾਰ ਬਣਾਇਆ, ਬਿਜ਼ਨਸ ਸੈੱਟ ਕਰਕੇ ਦਿੱਤਾ।
ਵਾਹਿਗੁਰੂ,
ਤੇ ਮਤਲਬ ਉਹਦੇ ਤੋਂ ਇੰਨਾ ਖੁਸ਼ ਸੀਗਾ ਵੀ ਜਿਹੜਾ ਸਾਡੇ ਰਿਸ਼ਤੇਦਾਰ ਮੁੰਡਾ ਸੀਗਾ ਉਹਨੇ ਕੋਈ ਕਸਰ ਨਾ ਛੱਡੀ ਸੇਵਾ ਦੀ ਉਹਦੀ।
ਸਲੂਟ ਹੈ, ਸਲੂਟ ਹੈ।
ਹਾਂ, ਤੇ ਦੇਖੋ ਤੁਸੀਂ ਇਸ ਤਰ੍ਹਾਂ ਦੀਆਂ ਵੀ ਉਦਾਹਰਨਾਂ ਹੈਗੀਆਂ ਨੇ, ਹਨਾ, ਬੜਾ ਕੁਝ ਨਵੀਂ ਉਦਾਹਰਨ ਆ।
ਬਿਲਕੁਲ ਬਿਲਕੁਲ, ਇਹ ਤਾਂ ਨਵੀਂ ਉਦਾਹਰਨ ਹੈ, ਇਹ ਨਵੀਂ ਉਦਾਹਰਨ।
ਹਾਂ, ਆਪ ਉਹਨੇ ਕੁੜੀ ਦੇ ਪਿਓ ਨੇ divorce ਕਰਵਾਇਆ।
ਹਾਂਜੀ, ਬਿਲਕੁਲ ਨਵੀਂ ਉਦਾਹਰਨ ਹੈ।
ਹੂੰ
ਇਸ ਕਰਕੇ ਸਮਾਜ ਦੇ ਵਿੱਚ ਇੱਕ ਉਦਾਹਰਨ ਬਣ ਕੇ ਜਿਉਣਾ ਵੀ ਚਾਹੀਦਾ ਤੇ ਸਮਾਜ ਦੇ ਕੰਮ ਵੀ ਆਉਣਾ ਚਾਹੀਦਾ।
ਹੂੰ ਹੂੰ।
ਤੇ ਇਹੋ ਜਿਹੀਆਂ ਜਿਹੜੀਆਂ ਸਮਾਜ ਦੀਆਂ ਜਿਵੇਂ ਦਾਜ ਹੈ, ਤਲਾਕ ਹੈ, ਹੈਂ, ਇਹੋ ਜਿਹੀਆਂ ਇਹਨਾਂ ਅਲਾਮਤਾਂ ਦੇ ਉੱਤੋਂ ਜੇ ਚੰਗੀ ਗੱਲ ਹੈ ਸਾਡਾ ਖਹਿੜਾ ਛੁੱਟ ਜਾਵੇ।
ਹੂੰ। ਅਲਾਮਤਾਂ ਤੋਂ ਖਹਿੜਾ ਛੁੱਟੇ ਆਪਣਾ। ਹੂੰ ਹੂੰ
ਇੱਕ ਸਾਡੀ ਇਹਨਾਂ ਅਖੀਰ ਦੇ ਵਿੱਚ ਬੱਚਿਆਂ ਨੂੰ ਇਹ ਜ਼ਰੂਰ ਬੇਨਤੀ ਹੈ, ਜਿਹੜੇ ਬੱਚੇ ਬਾਹਰ ਜਾਂਦੇ ਆ, ਲੜਕਾ ਚਾਹੇ ਲੜਕੀ, ਵੀ ਉਹ ਆਪਦੀਆਂ ਨੈਤਿਕ ਕਦਰਾਂ ਕੀਮਤਾਂ ਨਾ ਛੱਡਣ।
ਹੂੰ। ਇਹ ਐਜੂਕੇਸ਼ਨ ਸਿਸਟਮ ਦੇ ਵਿੱਚ ਆ ਸਕਦਾ ਸਬਜੈਕਟ ਜਾਂ ਵਿਸ਼ੇ ਜਾਂ ਕੋਈ ਕੋਈ
ਆ ਸਕਦਾ ਇਹ ਸਮਾਜਿਕ ਸਿੱਖਿਆ ਦੇ ਵਿੱਚ ਇਹ ਇਹ ਆਉਣਾ ਚਾਹੀਦਾ। ਅਸੀਂ ਪੜ੍ਹਾਉਂਦੇ ਰਹੇ ਹਾਂ, ਹਾਲਾਂਕਿ ਸਾਡੇ ਕੋਲ ਹੈ ਹੀ ਨਹੀਂ ਸੀ ਸਮਾਜਿਕ ਸਿੱਖਿਆ ਦਾ ਵਿਸ਼ਾ।
ਆਉਣਾ ਚਾਹੀਦਾ। ਹੂੰ ਹੂੰ
ਮੈਂ ਜਦੋਂ ਪਹਿਲਾਂ ਸੈਕੰਡਰੀ 'ਚ ਪੜ੍ਹਾਉਂਦੀ ਹੁੰਦੀ ਸੀਗੀ, ਵੈਸੇ ਤਾਂ ਮੈਂ ਪ੍ਰਾਇਮਰੀ 'ਚ ਰਿਟਾਇਰ ਹੋਈ ਹਾਂ, ਪਰ ਉਦੋਂ ਮੈਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੇ ਬਹੁਤ ਲੈਸਨ ਦਿੰਦੀ ਸੀ ਹੁੰਦੀ ਸੀਗੀ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ ਗੀ ਵੀ ਬੱਚਿਓ ਤੁਸੀਂ, ਮੈਂ ਪੰਜਵੀਂ ਦੇ ਵਿੱਚ ਜਦੋਂ ਤਲਾ ਬੱਚੇ ਆ ਜਾਂਦੇ ਮੇਰੇ ਕੋਲੇ, ਮੈਂ ਉਹਨਾਂ ਨੂੰ ਕਹਿੰਦੀ ਸੀ ਤੁਸੀਂ ਸ਼ਰਾਬ ਨਹੀਂ ਪੀਣੀ, ਮੈਨੂੰ ਲਿਖ ਕੇ ਦੇ ਕੇ ਜਾਓ ਸਾਈਨ ਕਰਕੇ, ਲਾਸਟ ਪੇਪਰ ਆ ਜਾ।
ਹੂੰ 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 ਆਹੋ। ਹੂੰ
ਤੇ ਬੱਚੇ ਦੇ ਕੇ ਜਾਂਦੇ ਤੇ ਮੈਂ ਕਿਤੇ ਰੱਖ ਰੁੱਖ ਦੇ ਨਾਲ ਕਾਗਜ਼ ਕਹਿਣਾ ਹੈਗਾ ਮੇਰੇ ਕੋਲੇ ਕਾਗਜ਼।
ਹੂੰ ਹੂੰ ਠੀਕ ਹੈ।
ਤੇ ਇੱਕ ਦੋ ਬੱਚੇ ਮਿਲੇ ਮੈਨੂੰ ਬੱਸ 'ਚ, ਤੇ ਮੈਡਮ ਜੀ ਦੇਖ ਲਓ ਹੁਣ ਤੱਕ ਦਾਰੂ ਨਹੀਂ ਪੀਤੀ, ਜਦੋਂ ਜਵਾਨ ਹੋ ਗਏ।
ਹਾਂਜੀ ਹਾਂਜੀ। ਹੂੰ। ਠੀਕ ਆ, ਠੀਕ ਹੈ ਜੀ। ਕਿਉਂਕਿ ਅਧਿਆਪਕ ਬੱਚੇ ਦੇ ਕੋਰੇ ਕਾਗਜ਼ ਦੇ ਉੱਤੇ ਬਹੁਤ ਕੁਝ ਲਿਖ ਸਕਦਾ।
ਹਾਂ, ਜਦੋਂ ਜ ਹਾਂਜੀ, ਹਾਂ ਹਾਂ ਬਿਲਕੁਲ। ਸਾਡੇ ਕੋਲ ਹੋਰ ਮੇਰੇ ਕੋਲ ਉਦਾਹਰਨ ਹੈ ਮੇਰੇ ਪੇਕਿਆਂ ਦੇ ਪਿੰਡ ਦੀ।
ਹੂੰ
ਇੱਕ ਅਧਿਆਪਕ ਸੀ ਬੀ ਐਸ ਸੀ ਐਗਰੀਕਲਚਰ, ਖੇਤੀਬਾੜੀ ਮਾਸਟਰ।
ਹੂੰ। ਅੱਛਾ ਜੀ।
ਉਹਨੇ ਦੱਸਿਆ ਵੀ ਜਦੋਂ ਮੇਰੇ ਭਰਾ ਵੱਡੇ ਨੂੰ ਵਿਆਹੁਣ ਗਏ ਤੇ ਮੈਨੂੰ, ਮੈਂ ਅੱਠਵੀਂ ਚ ਪੜ੍ਹਦਾ ਸੀ ਤੇ ਮੇਰੇ ਵੀ ਉੱਥੇ ਨੰਦ ਦੇ
ਅੱਛਾ।
ਨੰਦ ਦੇ ਤੇ ਕਹਿੰਦਾ ਮੈਂ ਵੱਡਾ ਭਰਾ ਵੀ ਬਾਪੂ ਵਿਆਹ ਲਿਆ ਤੇ ਮੈਨੂੰ ਵੀ ਵਿਆਹ ਲਿਆ।
ਹੂੰ ਹੂੰ
ਕਹਿੰਦਾ ਮੈਂ ਦਸਵੀਂ ਕਰ ਲਈ, ਬਾਰ੍ਹਵੀਂ ਕਰ ਲਈ, ਚੌਦਵੀਂ ਕਰ ਲਈ, ਬੀ ਐਸ ਸੀ ਕਰ ਲਈ, ਮਾਸਟਰ ਲੱਗ ਗਿਆ।
ਹੂੰ ਹੂੰ ਹੂੰ
ਕਹਿੰਦਾ ਮੇਰਾ ਬਾਪੂ ਕਹਿੰਦਾ ਚੱਲ ਪੁੱਤ ਕੱਲ੍ਹ ਨੂੰ ਮਕਲਾਵਾ ਲੈਣ ਜਾਣਾ।
ਹੂੰ ਹੂੰ ਹੂੰ
ਕਹਿੰਦਾ ਅਸੀਂ ਮਕਲਾਵਾ ਲਿਆ। ਕਹਿੰਦਾ ਜਦੋਂ ਲੈ ਕੇ ਆਏ ਤੇ ਕਹਿੰਦਾ ਮੈਂ ਬਹੁਤ ਜ਼ਿਆਦਾ ਸੋਹਣਾ, ਤੇ ਕਹਿੰਦਾ ਉਹ ਪੂਰੀ ਕਾਲੀ।
ਹੂੰ ਹੂੰ
ਕਹਿੰਦਾ ਮੇਰੀ ਇੰਨੀ ਜ਼ਰੂਰਤ ਨਹੀਂ ਪਈ, ਮੈਂ ਆਪਦੀ ਮਾਂ ਨੂੰ ਵੀ ਕਹਿੰਦਾ ਵੀ ਬੇਬੇ ਇਹ ਤਾਂ ਬਾਹਲੀ ਕਾਲੀ।
ਹੂੰ
ਕਹਿੰਦਾ ਮੈਂ ਮੇਰੇ ਤਾਂ ਦਿਮਾਗ 'ਚ ਵੀ ਨਹੀਂ ਆਈ ਇਹ ਗੱਲ।
ਹੂੰ
ਕਹਿੰਦਾ ਗਾਂਹ ਸਾਡੇ ਦੋ ਬੱਚੇ ਹੈ, ਉਹ ਦੋਨੇ ਮਾਸਟਰ ਹੈ, ਮਤਲਬ ਮਾਸਟਰੀ ਕਰ ਗਏ ਆਪਣੇ ਆਪਣੇ ਵਿਸ਼ੇ ਦੀ।
ਹੂੰ ਹੂੰ। ਠੀਕ ਹੈ ਜੀ।
ਕਹਿੰਦਾ ਅਸੀਂ ਇੱਕ ਦਿਨ ਨਹੀਂ ਲੜੇ ਭੈਣ ਜੀ, ਮੀਆਂ ਬੀਵੀ।
ਹੂੰ। ਠੀਕ ਹੈ ਜੀ ਗੱਲ।
ਮੇਰੀ ਭਰਜਾਈ ਸੀ ਵੱਡੀ, ਮੈਨੂੰ ਇਉਂ ਨਹੀਂ ਕਿਹਾਗਾ ਵੀ ਇੱਕ ਦਿਨ ਵੀ ਮੈਨੂੰ ਉਹਨੇ ਐ ਨਹੀਂ ਸੀ ਕਿਹਾ ਵੀ ਹਾਏ ਹਾਏ ਵੀ ਇਹ ਤਾਂ ਇੰਨਾ ਸੋਹਣਾ, ਮੇਰੀ ਭੈਣ ਤਾਂ ਬਿਲਕੁਲ ਵੀ ਨਹੀਂ ਸੀ।
ਹੂੰ। ਪੱਕੇ ਰੰਗ ਦੀ। ਠੀਕ ਹੈ ਜੀ ਗੱਲ।
ਹਾਂ, ਤੇ ਕਹਿੰਦਾ ਬਾਪੂ ਸਾਡੇ ਦਾ ਖੁੰਡਾ ਬੜਾ ਸਖਤ ਸੀ।
ਹੂੰ ਹੂੰ। ਪੁਰਾਣੇ ਬਜ਼ੁਰਗ ਸੀ ਨਾ, ਪਰਿਵਾਰਾਂ ਨੂੰ ਬੰਨ੍ਹ ਕੇ ਰੱਖਦੇ ਸੀਗੇ।
ਹਾਂਜੀ, ਬੰਨ ਕੇ ਰੱਖ। ਕਹਿੰਦਾ ਬਾਪੂ ਦਾ ਖੁੰਡਾ ਬੜਾ ਤਕੜਾ ਸੀ ਤੇ ਕਹਿੰਦਾ ਅਸੀਂ ਇੱਕ ਦਿਨ ਨਹੀਂ ਲੜੇ।
ਹੂੰ
ਉਹ ਵੀ ਏਡੀ ਲਾਇਕ ਲੜਕੀ, ਕਹਿੰਦਾ ਪੂਰੀ ਵਧੀਆ, ਪੂਰੀ ਜ਼ਿੰਮੇਵਾਰ, ਪੂਰੀ ਹਰੇਕ ਚੀਜ਼ ਦੇ ਸਾਡੇ ਮੈਨੂੰ ਬੱਚੇ ਪੜ੍ਹਾਉਣ 'ਚ, ਰੋਟੀ ਪਾਣੀ ਦੇਣ 'ਚ ਕੋਈ ਕਥਾ ਨਹੀਂ ਸੀ।
ਹੂੰ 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 ਹੂੰ
ਤੇ ਕਹਿੰਦਾ ਅਸੀਂ ਤਾਂ ਲੜੇ ਨਹੀਂ ਗੇ, ਕਹਿੰਦਾ ਬਿਲਕੁਲ ਵੀ ਨਹੀਂ ਲੜੇ, ਸਾਡੀ ਜ਼ਿੰਦਗੀ ਬੜੀ ਵਧੀਆ ਲੰਘੀ ਹੈ ਕਹਿੰਦਾ।
ਹੂੰ ਹੂੰ
ਤੇ ਇੰਨਾ ਵਧੀਆ ਮੈਨੂੰ ਉਹਦੀ ਗੱਲ ਦੀ ਸੋਚ ਲੱਗੀ ਵੀ ਵਾਕਿਆ ਹੀ ਗੱਲ ਠੀਕ ਹੈ ਵੀ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਆਪਣੇ ਸਾਡੇ ਜਿਹੜੇ ਬਜ਼ੁਰਗ ਸੀ ਨਾ, ਸਾਡੇ ਕੋਲ ਖਜ਼ਾਨਾ ਸੀ, ਇਹ ਬੰਨੀ ਬੈਠੇ ਸੀ।
ਹੂੰ। ਖਜ਼ਾਨਾ ਸੀ, ਬੰਨੀ ਬੈਠੇ ਸੀਗੇ ਜੀ।
ਸਹੀ ਗੱਲ ਹੈ ਜੀ।
ਪਰਿਵਾਰਾਂ ਨੂੰ ਬੰਨ੍ਹ ਕੇ ਉਹ ਰੱਖਿਆ ਹੋਇਆ ਸੀ ਉਹਨਾਂ ਨੇ।
ਹੂੰ। ਹੂੰ।
ਤੇ ਉਹ ਸਾਰੇ ਜਾਣੇ ਸੀ ਅਧਿਆਪਕ ਬੈਠੇ ਤੇ ਉਹਨੇ ਗੱਲ ਸੁਣਾਈ ਤੇ ਬੜਾ ਮੈਨੂੰ ਅੱਛਾ ਲੱਗਿਆ ਵੀ ਤੁਸੀਂ ਤਾਂ ਬਹੁਤ ਸੇਧ ਦਿੱਤੇ।
ਹੂੰ।
ਕਹਿੰਦੇ ਮੇਰੇ ਬੱਚਿਆਂ ਨੇ ਵੀ ਨਹੀਂ ਸੀ ਕਦੇ ਕਿਹਾ ਗਾ ਵੀ ਹਾਂ ਬਾਪੂ ਤਾਂ ਇੰਨੀ ਸੋਹਣਾ ਤੇ ਮੰਮੀ ਸਾਡੀ ਕਾਲੀ ਨਾ, ਸਾਡੀ ਬੀਬੀ ਤਾਂ ਬੜੀ ਸੋਹਣੀ ਹੈ।
ਹੂੰ। ਵੀ ਬਾਪੂ ਸੋਹਣਾ ਤੇ ਮਾਂ ਹੈ। <laughs> ਹਾਂ। ਹਾਂ, ਠੀਕ ਹੈ ਜੀ ਗੱਲ।
ਹਾਂ, ਮਤਲਬ ਇਸ ਤਰ੍ਹਾਂ ਹੈ ਵੀ ਹੁਣ ਤਾਂ ਮੈਂ ਕਹਿੰਦੀ ਹਾਂ ਵੇਖ ਕੇ, ਗੱਲਾਂ ਕਰਕੇ, ਚਾਹਾਂ ਪੀ ਕੇ, ਹੈਂ ਪ੍ਰੀ ਵੈਡਿੰਗ ਸ਼ੂਟ ਕਰਾ ਕੇ, ਹੈਂ ਤੇ ਫਿਰ ਵੀ ਜਲੂਸ ਕੱਢੀ ਜਾਂਦੇ ਬੱਚੇ ਸਮਾਜ ਦੇ ਵਿੱਚ ਸਾਡਾ।
ਹੂੰ। ਹੂੰ, ਚਾਹਾਂ ਪੀ ਕੇ, ਹਾਂ। ਹਾਂ, ਮੁੱਕਰ ਜਾਂਦੇ, ਹਾਂ। ਜਲੂਸ ਕੱਢੇ। ਪੰਜ ਪੰਜ ਸਾਲਾਂ ਬਾਅਦ ਤਲਾਕ ਹੋਈ ਜਾਂਦੇ ਨੇ ਹਨਾ।
ਹਾਂਜੀ, ਆਹ ਪ੍ਰੀ ਵੈਡਿੰਗ ਸ਼ੂਟ ਨੇ ਤਾਂ ਇੰਨਾ ਜਲੂਸ ਕੱਢਿਆ ਵਾ, ਮੈਂ ਮੈਨੂੰ ਬੜਾ ਗੁੱਸਾ ਆਉਂਦਾ ਉਸ ਪ੍ਰੋਗਰਾਮ, ਮੈਨੂੰ ਬਿਲਕੁਲ ਨਹੀਂ ਚੰਗਾ ਲੱਗਦਾ ਗਾ ਵੀ ਆਹ ਕੀ।
ਅੱਛਾ ਜੀ। ਹਾਂ। ਆ ਪਹਿਲਾਂ ਜਿਵੇਂ ਕਹਿੰਦੇ ਸੀ ਪੁਰਾਣੇ ਜ਼ਮਾਨੇ ਦੇ ਵਿੱਚ ਜਿੱਥੇ ਸਾਕ ਹੋ ਜਾਣਾ, ਉਹਦੇ ਉਸ ਪਿੰਡ ਦੀ ਮਤਲਬ ਜੂਹ ਦੇ ਵਿੱਚ ਨਹੀਂ ਸੀ ਜਾਂਦੇ, ਜੂਹ ਨਹੀਂ ਸੀ ਜਾਂਦਾ ਹੁੰਦਾ ਹਨਾ, ਬੁਰਾ ਮਨਾਉਂਦੇ ਸੀਗੇ।
ਜੂ ਨਹੀਂ ਸੀ ਲੜਕਾ ਜਾਂਦਾ ਹੁੰਦਾ, ਜੂ ਨਹੀਂ ਸੀ ਜਾਂਦਾ, ਬੁਰਾ ਮਨਾਉਂਦੇ ਸੀ।
ਤੇ ਹੁਣ ਆਮ ਹੀ ਤੁਰੇ ਫਿਰਦੇ ਨੇਗੇ ਵਿਆਹ ਤੋਂ ਪਹਿਲਾਂ ਹੀ।
ਹਾਂ ਵੀ ਤੁਰੇ ਫਿਰ ਲੈ, ਹੁਣ ਤਾਂ ਬੱਚੇ ਵਿਆਹ ਤੋਂ ਪਹਿਲੇ ਬੱਚੇ ਤੁਰੇ ਫਿਰਦੇ ਹੈਗੇ, ਹੁਣ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਕੀ ਹੋਈ ਜਾਂਦਾ, ਫਿਰ ਵੀ ਨਿਭਦੀ ਤੁਹਾਡੀ ਅੰਡਰਸਟੈਂਡਿੰਗ ਬਣਾ ਕੇ ਫਿਰ ਕਹਿਣਗੇ ਇਹ ਸਾਡੇ ਲੈਵਲ ਦਾ ਨਹੀਂ, ਇਹ ਸਾਡੇ ਲੈਵਲ ਦੀ ਨਹੀਂ।
ਹਾਂ। ਹਾਂਜੀ ਹਾਂਜੀ। ਹਾਂ। ਹਾਂ, ਸਾਡੇ ਲੈਵਲ। ਹੂੰ।
ਉਦੋਂ ਫਿਰ ਬਹੁਤ ਗੁੱਸਾ ਆਉਂਦਾ ਹੈ ਵੀ ਉਹ ਕਿਹੜਾ ਪੈਮਾਨਾ ਹੈ ਜਿਹੜਾ ਤੁਸੀਂ ਲੈਵਲ ਬਣਾਉਣ ਲਈ ਲਾ ਰਹੇ ਹੋ।
ਹੂੰ, ਔਰ ਪਹਿਲਾਂ ਮਾਂ ਪਿਓ ਕਹਿੰਦੇ ਨੇ ਨਾ ਵੀ ਹਾਂਜੀ ਹਾਂਜੀ। ਲਾ ਰਹੇ ਨੇ ਵੀ ਫੇਰ ਤੁਹਾਡੇ ਪੈਮਾਨੇ ਫੈਲੇ ਫੇਲ ਕਿਉਂ ਹੋ ਜਾਂਦੇ ਨੇ?
ਜਦੋਂ ਬਿਲਕੁਲ ਫਿਰ ਕਿਉਂ ਹੋ ਜਾਂਦਾ।
ਹੂੰ, ਫਿਰ ਤੁਸੀਂ ਦੇਖਦੇ ਹੋ ਹੁਣ ਆਪਾਂ ਵੀ ਪੜ੍ਹੇ ਪੜ੍ਹੇ ਆਂਗੇ ਯੂਨੀਵਰਸਿਟੀਆਂ ਦੇ ਵਿੱਚ ਜਾਂ ਕਿਤੇ ਹੋਰ, ਉੱਥੇ ਆਮ ਤੌਰ ਤੇ ਇਹ ਮੁੰਡੇ ਕੁੜੀਆਂ ਦੀ ਸੁਭਾਅ ਗਾ ਵੀ ਅਸੀਂ ਆਪਦੀ ਪਸੰਦ ਦਾ ਵੇਖਾਂਗੇ, ਵੀ ਮਾਂ ਪਿਓ ਨੂੰ ਸ਼ਾਇਦ ਸਾਡੀ ਪਸੰਦ ਦਾ ਪਤਾ ਨਹੀਂ ਹੈ।
ਹਾਂਜੀ, ਹਾਂ ਹਾਂ ਬਿਲਕੁਲ, ਹਾਂ ਹਾਂ ਬਿਲਕੁਲ।
ਪਰ ਇੱਥੋਂ ਤੱਕ ਮੈਂ ਵੀ ਕਹਿਣਾ ਗਾ ਵੀ ਮਾਂ ਪਿਓ ਜਿਹੜਾ ਹੁੰਦਾ ਗਾ ਉਹ ਕਦੇ ਵੀ ਆਪਦੇ ਧੀ ਪੁੱਤ ਦਾ ਮਾੜਾ ਨਹੀਂ ਕਰਦਾ, ਕਦੇ ਵੀ ਉਹ ਅੱਖਾਂ ਬੰਦ ਕਰਕੇ ਕਦੇ ਵੀ ਕਿਤੇ ਰਿਸ਼ਤਾ ਨਹੀਂ ਕਰਕੇ ਆਉਂਦਾ, ਉਹ ਬਹੁਤ ਕੁਝ ਸੋਚਦਾ।
ਨਹੀਂ ਕਰਦਾ, ਬਿਲਕੁਲ ਨਹੀਂ ਕਰਦਾ।
ਮਾਂ ਪਿਓ ਨੇ ਦੇ ਹੱਥੀਂ ਪਾਲਿਆ ਪੋਸਿਆ ਹੁੰਦਾ ਉਹਦੇ ਧੀਆਂ ਪੁੱਤਾਂ ਨੂੰ,
ਉਹਨਾਂ ਕੋਲੇ ਜ਼ਿੰਦਗੀ ਦਾ ਤਜਰਬਾ ਹੁੰਦਾ ਜੀ।
ਤਜਰਬਾ ਹੁੰਦਾ ਗਾ।
ਹਾਂ, ਬੱਚਿਆਂ ਕੋਲੇ ਇਮੋਸ਼ਨਸ ਹੁੰਦੇ ਆ ਸਿਰਫ, ਉਹਨਾਂ ਕੋਲੇ ਤਜਰਬਾ ਹੁੰਦਾ ਹੈਗਾ ਜਿਹਨੂੰ ਬੱਚੇ ਮੰਨਦੇ ਨਹੀਂ, ਐਕਸੈਪਟ ਨਹੀਂ ਕਰਦੇ ਹੁਣ ਦੇ ਬੱਚੇ।
ਹਾਂ ਬਿਲਕੁਲ। ਹਾਂ। ਹਾਂ। ਹੂੰ, ਔਰ ਜਵਾਨੀ ਵਿੱਚ ਉਹ ਕਾਨੂੰਨ ਐਂ ਲੱਗਦਾ ਵੀ ਸਾਡੇ ਮਾਂ ਪਿਓ ਤਾਂ ਉਹੀ ਤੁਰੇ ਫਿਰਦੇ ਨੇ।
ਹਾਂਜੀ, ਪਹਿਲੇ ਵੇਲਿਆਂ ਦੇ ਵਿੱਚ ਇਸੇ ਕਰਕੇ ਜਿਹੜੇ ਬੰਧਨ ਬੱਝੇ ਹੁੰਦੇ ਸੀ ਨਾ, ਉਹ ਉਹ ਵਾਕਿਆ ਹੀ ਸਾਡੀ ਇੱਕ ਕਲਚਰ ਸੀ, ਉਹ ਬੜੀ ਅਮੀਰ ਸੀ।
ਹੂੰ।
ਅਸੀਂ ਮੰਨਦੇ ਹਾਂ ਕੁੜੀਆਂ ਨੂੰ ਪੜ੍ਹਨਾ ਵੀ ਚਾਹੀਦਾ ਹੈ, ਕੁੜੀਆਂ ਨੂੰ ਆਪਦੇ ਪੈਰਾਂ 'ਤੇ ਵੀ ਖੜ੍ਹਨਾ ਚਾਹੀਦਾ ਹੈ, ਉਸ ਬੱਚਿਆਂ ਨੂੰ ਸਮਾਜ ਸੇਧ ਦੇਣੀ ਹੈ।
ਹੂੰ। ਬਿਲਕੁਲ। ਪੈਰੀ ਖੜਨਾ ਵੀ ਖੜਨਾ ਚਾਹੀਦਾ। ਹਾਂਜੀ ਹਾਂਜੀ।
ਜ਼ਮਾਨਾ ਬਹੁਤ ਤਰੱਕੀ ਕਰ ਗਿਆ ਹੈਂ, ਗਲੋਬਲ ਹੋ ਗਿਆ ਸਾਰਾ ਕੁਛ, ਤੇ ਅਸੀਂ ਨਹੀਂ ਚਾਹੁੰਦੇ ਪਰ ਨਹੀਂ, ਪਰ ਜਿਹੜੇ ਔਰਤ ਦੇ ਫਰਜ਼ ਹੈ ਉਹਨਾਂ ਨੂੰ ਔਰਤ ਬਣ ਕੇ ਉਸ ਪਰਿਵਾਰ ਨੂੰ ਉਹਨੂੰ ਨਿਭਾਉਣਾ ਜ਼ਰੂਰੀ ਵੀ ਜ਼ਰੂਰੀ ਹੈ, ਜੋੜ ਕੇ ਰੱਖਣਾ ਆਪਦੀਆਂ ਹਰ ਇੱਕ ਫੀਲਿੰਗਸ।
ਹੂੰ। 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 ਹੂੰ, ਸਭ ਤੋਂ ਜ਼ਰੂਰੀ ਹੈਗਾ ਉਹ ਪਰਿਵਾਰ ਨੂੰ ਜੋੜ ਕੇ ਰੱਖਣਾ। ਹੂੰ। ਹਾਂ।
ਹੱਕ ਜੇ ਤੁਸੀਂ ਲੈਣੇ ਹੈ ਤੇ ਫਰਜ਼ ਵੀ ਨਿਭਾਓ, ਹੱਕ ਤੇ ਫਰਜ਼ ਬਰਾਬਰ ਬਰਾਬਰ ਚੱਲਣੇ ਚਾਹੀਦੇ ਆ।
ਹੂੰ। ਹੂੰ।
ਗੱਡੀ ਦੇ ਦੋ ਪਹੀਏ ਹੈ, ਇਹ ਤਾਂ ਹੀ ਗੱਡੀ ਫਿਰ ਉਹ ਕਾਮਯਾਬ ਚੱਲਦੀ ਹੈ ਰਾਹਾਂ।
ਹੂੰ। ਹੂੰ। ਹੂੰ, ਔਰ ਜੇ ਕੋਈ ਪ੍ਰੋਬਲਮ ਆਪਸ ਵਿੱਚ ਕੋਈ ਹੋ ਗਈ ਤਾਂ ਉਹਨੂੰ ਤੁਸੀਂ ਬੈਠ ਕੇ ਆਪਦਾ ਸੁਲਝਾ ਲਓ।
ਸੁਲਝਾ ਲਓ, ਹੁਣ ਸੁਲਝਾਇਆ ਜਾ ਸਕਦਾ।
ਹਾਂ।
ਜਿਹੜਾ ਤਲਾਕ ਹੈ ਹੱਲ ਨਹੀਂ ਹੈ।
ਹਾਂ, ਤਲਾਕ ਹੱਲ ਨਹੀਂ ਹੈ।
ਤੁਸੀਂ ਇਹ ਦੇਖੋ, ਜਿਹੜੇ ਬੱਚੇ ਮਾਪਿਆਂ ਦੇ ਬੱਚਿਆਂ ਦੇ ਤਲਾਕ ਹੋ ਹੋ ਗਏ, ਉਹ ਬੱਚੇ ਮਨੋਵਿਗਿਆਨਕ ਪੱਖ ਤੋਂ ਵੀ ਤੇ ਉਹ ਬੱਚੇ ਸਰੀਰਕ ਪੱਖ ਤੋਂ ਵੀ ਬੁਝੇ ਰਹਿਣਗੇ ਸਾਰੀ ਜ਼ਿੰਦਗੀ ਭਰ, ਉਹ ਬੁਝੇ ਰਹਿਣਗੇ ਕਿਉਂਕਿ ਜਿਹੜਾ ਪਿਓ ਤੋਂ ਪਿਆਰ ਮਿਲਣਾ ਉਹ ਨਹੀਂ ਮਿਲਦਾ, ਜਾਂ ਜਿਹੜਾ ਮਾਂ ਤੋਂ ਪਿਆਰ ਮਿਲਣਾ ਉਹ ਨਹੀਂ ਮਿਲਦਾ।
ਹੂੰ। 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 ਹੂੰ, ਉਦਾਸ ਰਹਿੰਦੇ ਨੇ। ਹੂੰ। ਹੂੰ, ਵਿਕਾਸ ਨਹੀਂ ਹੁੰਦਾ। ਹੂੰ। ਹੂੰ।
ਬਿਲਕੁਲ।
ਇਸ ਹਾਂ, ਇਸ ਲਈ ਫਿਰ ਤੁਸੀਂ ਬੱਚੇ ਨਾ ਪੈਦਾ ਕਰੋ।
ਹਾਂ ਬਿਲਕੁਲ।
ਹਾਂ ਬਿਲਕੁਲ, ਬੱਚੇ ਨਾ ਪੈਦਾ ਕਰੋ, ਤੁਸੀਂ ਤਲਾਕ ਲੈਣੇ, ਫਿਰ ਲਿਵਿੰਗ 'ਚ ਰਹੀ ਚੱਲੋ ਭਾਈ, ਫਿਰ ਹੋਰ ਤਾਂ ਆਹੀ ਵਸਤ ਰਸਤਾ ਹੈਗਾ ਜੀ।
ਹੂੰ ਆਹੀ ਰਸਤਾ ਰਹਿ ਗਿਆ।
ਜੇ ਤੁਸੀਂ ਪੱਛਮ ਦੀ ਕਰਨੀ ਹੈਗੀ ਹੈ ਨਕਲ।
ਹੂੰ ਪਰ ਪੱਛਮ ਵਾਲੇ ਜਿਵੇਂ ਕਹਿੰਦੇ ਨੇ ਨਾ, ਮੱਛੀ ਪੱਥਰ ਚੱਟ ਕੇ ਮੁੜਦੀ ਆ, ਉਹ ਪੱਛਮ ਵਾਲੇ ਸ਼ਾਇਦ ਉਹ ਇਧਰ ਇਧਰਲੇ ਕਲਚਰ ਨੂੰ
ਹਾਂ, ਉਹ ਸਾਡਾ ਸਿੱਖ ਧਰਮ ਅਪਣਾ ਰਹੇ ਆ ਜੀ।
ਅਪਣਾ ਰਹੇ ਨੇ, ਉਹਦੀਆਂ ਉਹਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇਗੇ, ਹਨਾ।
ਹਾਂ ਹਾਂ, ਉਹ ਸਾਡੇ ਸਿੱਖ ਧਰਮ ਬਹੁਤੀਆਂ ਧਾਰਨਾ ਤਾਂ ਨਹੀਂ, ਪਰ ਆ ਰਹੀਆਂ ਧਾਰਨਾ ਸਾਡੇ ਕੋਲੇ।
ਹਾਂ ਹਾਂਜੀ ਹਾਂਜੀ ਹਾਂ।
ਹਾਂ, ਵੀ ਪੱਛਮ ਕੰਟਰੀਜ਼ ਦੇ ਬੱਚੇ ਸਿੱਖੀ ਧਰਮ ਅਪਣਾ ਰਹੇ ਆ, ਸਾਡੀਆਂ ਬਾਣੀ ਪੜ੍ਹ ਰਹੇ ਆ, ਉਹ ਕੀਰਤਨ ਕਰਨਾ ਸਿੱਖ ਰਹੇ ਆ, ਬੜਾ ਕੁਛ ਕਰ ਰਹੇ ਆ।
ਹੂੰ ਹੂੰ
ਤੇ ਇਸ ਲਈ ਸਾਡਾ ਸਮਾਜ ਦੇ ਵਿੱਚ ਜੇ ਆਪਾਂ ਆਏ ਆ, ਜੇ ਹੁਣ ਬਾਣੀ ਕਹਿੰਦੀ ਵੀ ਚੁਰਾਸੀ ਲੱਖ ਜੂਨ ਭੋਗ ਕੇ ਬੰਦੇ ਦੀ ਬੰਦੇ ਦੀ ਜੂਨੀ ਮਿਲਦੀ ਹੈ, ਤਾਂ ਫਿਰ ਇਹ ਜਿਹੜਾ ਜੀਵਨ ਹੈ ਇਹਨੂੰ ਬਹੁਤ ਢੰਗ ਨਾਲ ਜੀਆ ਜਾਣਾ ਚਾਹੀਦਾ।
ਹੂੰ ਹੂੰ ਤਾਂ ਜੀਵਨ ਜਾਂਚ ਵਧੀਆ ਹੋਣੀ ਚਾਹੀਦੀ ਹੈ ਬੰਦੇ ਦੀ।
ਹਾਂ, ਇਹ ਜੀਵਨ ਜਾਂਚ ਜਿਹੜੀ ਹੋਣੀ ਹੈ, ਇਹਦੀਆਂ ਜਿਹੜੀਆਂ ਨਿਹਾਂ ਬੜੀਆਂ ਸਖਤ ਤੇ ਮਜ਼ਬੂਤ ਹੋਣੀਆਂ ਚਾਹੀਦੀਆਂ, ਫਿਰ ਹੀ ਇਹਨਾਂ ਦੇ ਉੱਤੇ ਮਹਿਲ ਉਸਰਨਗੇ।
ਹੂੰ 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 ਹੈਲੋ ਸਰ ਜੀ, ਇਹਦਾ ਮਤਲਬ ਇਹ ਇਹ ਵੀ ਕਹਿ ਸਕਦੇ ਹਾਂ ਆਪਾਂ ਵੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹਨਾਂ ਦੇ ਅਹ, ਜਿਹੜੇ ਆਪਾਂ ਕਹਿ ਦਿੰਦੇ ਹਾਂ ਵੀ ਅਹ, ਸੁਪਨਿਆਂ ਦੇ ਜਿਹੜੇ ਹੀਰੋ ਹੁੰਦੇ ਨੇਗੇ, ਉਹ ਸ਼ਾਇਦ ਉਹ ਬਾਲੀਵੁੱਡ ਜਾਂ ਕਹਿ ਲਓ ਵੀ ਆਪਦੇ ਐਕਟਰ ਤੇ ਜਿਹੜੇ ਐਕਟਰਸ ਹੁੰਦੀਆਂ ਨੇ ਉਹਨਾਂ ਨੂੰ ਬਣਾਈ ਬੈਠੇ ਨੇ।
ਹਾਂ
ਹੋਣੇ ਚਾਹੀਦੇ ਨੇ ਸਾਡੇ ਗੁਰੂ, ਹਨਾ।
ਹਾਂਜੀ ਹਾਂ, ਗੁਰੂ ਬਿਲਕੁਲ, ਜਾਂ ਸਾਡੇ ਮਾਪੇ ਜਿਹੜੇ ਇੰਨਾ ਵਧੀਆ ਜਿਉਂ ਕੇ ਗਏ ਹੈ।
ਹਾਂ, ਮਾਪੇ ਜਿਉਂ। ਸੋ ਅਸੀਂ ਅ, ਗੱਲਬਾਤ ਕਰ ਰਹੇ ਸੀਗੇ ਮੈਡਮ ਰਣਵੀਰ ਕੌਰ ਜੀ ਦੇ ਨਾਲ, ਤੇ ਆਸ ਹੈਗੀ ਤੇ ਅ, ਤੁਹਾਨੂੰ ਸਾਰੇ ਦਰਸ਼ਕਾਂ ਨੂੰ ਸਾਡੀ ਇਹ ਵੀਡੀਓ ਆ ਜਿਹੜਾ ਉਪਰਾਲਾ ਚੰਗਾ ਲੱਗਿਆ ਹੋਵੇਗਾ, ਕਿਉਂਕਿ ਲੋੜ ਆ ਸਮਾਜ ਦੇ ਵਿੱਚ ਇੱਕ ਚੰਗੇ ਸਮਾਜ ਨੂੰ ਅ, ਸਿਰਜਣ ਦੀ, ਤੇ ਜੇਕਰ ਸਮਾਜ ਚੰਗਾ ਸਿਰਜਣਾ ਗਾ ਤਾਂ ਉਹਦੇ ਲਈ ਜਿਹੜੇ ਸਮਾਜ ਦੇ ਵਿੱਚ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਆਪਣੇ ਸੁਭਾਅ ਵਿਵਹਾਰ ਚੰਗੇ ਬਣਾਉਣੇ ਪੈਣਗੇ।